ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੀਆਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਤੇ ਅਸੀਂ ਪਹੁੰਚੇ ਹੋਏ ਹਾਂ ਪੂਰੇ ਪਰਿਵਾਰ ਸਮੇਤ ਸ਼੍ਰੀ ਨਨਕਾਣਾ ਸਾਹਿਬ, ਗੁਰੂ ਨਾਨਕ ਪਾਤਸ਼ਾਹ ਦੀ ਜਨਮ ਸਥਾਨ। ਤੇ ਅੱਜ ਦੇ ਵਲੌਗ 'ਚ ਗੁਰਪੁਰਬ ਦਾ ਜਿਹੜਾ ਪ੍ਰੋਗਰਾਮ ਹੈ, ਗੁਰਪੁਰਬ ਦਾ ਜਿਹੜਾ ਸਮਾਗਮ ਹੈ, ਤੁਹਾਨੂੰ ਉਹ ਦਿਖਾਵਾਂਗੇ। ਤੇ ਨਾਲ ਨਾਲ ਪੂਰੇ ਪਰਿਵਾਰ ਨੂੰ ਅਸੀਂ ਦਰਸ਼ਨ ਮੇਲੇ ਕਰਾਉਣੇ ਆ ਤੇ ਗੁਰਦੁਆਰਾ ਸਾਹਿਬ ਦੇ ਕਿ ਪੂਰਾ ਜਿਹੜਾ ਆਪਣਾ ਗੁਰਦੁਆਰਾ ਸਾਹਿਬ ਹੈ ਕਿਹੋ ਜਿਹਾ, ਕਿਹੋ ਜਿਹੇ ਪ੍ਰਬੰਧ ਹੈ, ਸਾਰਾ ਇਸ ਵਲੌਗ ਦੇ ਰਾਹੀਂ ਨਾਲ ਨਾਲ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਅਸੀਂ ਫਿਲਹਾਲ ਹੈਗੇ ਜੀ ਨਨਕਾਣਾ ਸਾਹਿਬ ਦੇ ਬਿਲਕੁਲ ਮੇਨ ਗੇਟ ਤੇ, ਤੇ ਇਹਦਾ ਐਂਟਰੈਂਸ ਦਾ ਗੇਟ ਹੈ ਜਿੱਥੋਂ ਸਾਰੀ ਸੰਗਤ ਅੰਦਰ ਐਂਟਰ ਹੁੰਦੀ ਹੈ ਜੀ। ਇਸ ਵਾਰ ਸੰਗਤ ਦਾ ਰਸ਼ ਘੱਟ ਲੱਗ ਰਿਹਾ ਕੁਛ, ਪਤਾ ਨਹੀਂ ਮਤਲਬ ਲੋਕਲ ਸੰਗਤਾਂ ਜਿਹੜੀਆਂ ਸਿੰਧੀ ਸਿੱਖ ਹੁੰਦੇ ਆ ਉਹ ਹਜੇ ਤੱਕ ਮਤਲਬ ਜਾਂ ਪਹਿਲਾਂ ਉਹਨਾਂ ਨੂੰ ਇਹਨਾਂ ਨੇ ਵਿਦਾਇਗੀ ਦੇਤੀ ਹੋਣੀ। ਜਥਾ ਵੀ ਐਤਕੀ ਇੱਕ ਦਿਨ ਪਹਿਲਾਂ ਹੀ ਬੁਲਾਇਆ, ਮਤਲਬ ਗੁਰਪੁਰਬ ਤੋਂ ਸਿਰਫ ਇੱਕ ਦਿਨ ਪਹਿਲਾਂ ਜਥੇ ਨੂੰ ਬੁਲਾਇਆ ਸੀਗਾ। ਤੇ ਆਹ ਮੇਨ ਐਂਟਰੈਂਸ ਗੇਟ ਆ ਜਾਂਦਾ ਜੀ, ਇੱਥੇ ਸਿਕਿਉਰਿਟੀ ਪੂਰੀ ਲੱਗੀ ਹੋਈ ਆ। ਕੱਲ੍ਹ ਦੇ ਵਲੌਗ 'ਚ ਤੁਹਾਨੂੰ ਬਾਹਰ ਲੈ ਕੇ ਜਾਵਾਂਗੇ ਇਹ ਗੇਟ ਤੋਂ, ਤੇ ਸਾਰਾ ਬਾਹਰਲੇ ਪਾਸੇ ਤੁਹਾਨੂੰ ਜਿੰਨਾ ਦਿਖਾ ਕੇ ਲਿਆਵਾਂਗੇ ਜਿੰਨੇ ਲੋਕਲ ਗੁਰਦੁਆਰਾ ਸਾਹਿਬ ਨੇ।
ਉੱਥੇ ਕਰੰਸੀ ਐਕਸਚੇਂਜ ਦਾ ਉਹ ਵੀ ਲੱਗਿਆ ਹੋਇਆ, ਉਹ ਦੇਖੋ।
ਕਿੱਥੇ ਜੀ? ਇੱਥੇ ਯੂ ਐਸ ਡਾਲਰ ਵਗੈਰਾ ਅੰਦਰ ਵੀ ਐਕਸਚੇਂਜ ਹੋ ਜਾਂਦੇ ਆ। ਕਈ ਪੁੱਛਦੇ ਸੀਗੇ ਮਤਲਬ ਬਾਰਡਰ ਤੋਂ ਚੇਂਜ ਕਰ ਲੈਂਦੇ ਆ ਕਈ, ਇੱਥੇ ਰੇਟ ਵਧੀਆ ਮਿਲ ਜਾਂਦਾ ਜੀ ਥੋੜ੍ਹਾ ਜਿਹਾ ਤੁਹਾਨੂੰ। ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਸਾਰੀਆਂ ਫੈਸਿਲਿਟੀਜ਼ ਹੁੰਦੀਆਂ ਤੇ
ਟੈਲੀਫੋਨ ਵਗੈਰਾ ਵੀ ਕਰ ਸਕਦੇ ਹੋ।
ਹਾਂਜੀ ਟੈਲੀਫੋਨ ਵਗੈਰਾ ਕਰ ਸਕਦੇ। ਆਪਾਂ ਨੂੰ ਕੱਲ੍ਹ ਕਿੰਨਾ ਰੇਟ ਮਿਲ ਰਿਹਾ ਸੀਗਾ ਜੀ ਉਹ ਬਾਰਡਰ ਤੋਂ? ਹਾਂਜੀ, ਦੋ ਦੋ ਨੱਬੇ ਦਾ, ਵੈਸੇ ਸਾਢੇ ਤਿੰਨ ਤੀਹ ਦਾ ਚੱਲਦਾ ਹੈ ਨਾ।
ਨੱਬੇ ਜੀ, ਦੋ ਨੱਬੇ। ਹਾਂਜੀ, ਦੋ ਨੱਬੇ।
ਠੀਕ ਹੈ, ਤੇ ਉਹ ਬਾਰਡਰ ਤੋਂ ਵੀ ਤੁਸੀਂ ਚੇਂਜ ਕਰ ਸਕਦੇ ਹੋ ਜੀ। ਇਹ ਇਤਿਹਾਸ ਲੱਗਿਆ ਹੋਇਆ ਜਨਮ ਸਥਾਨ ਸ਼੍ਰੀ ਨਨਕਾਣਾ ਸਾਹਿਬ ਦਾ, ਤੇ ਨਾਲ ਆਹ ਜੀ ਪੂਰਾ ਇਹਨਾਂ ਨੇ ਮੈਪ ਦਿੱਤਾ ਹੋਇਆ ਹੈ ਕਿ ਗੁਰਦੁਆਰਾ ਸਾਹਿਬ 'ਚ ਕੀ ਕੀ ਹੈਗਾ। ਇਹ ਕੁਛ ਅੰਡਰ ਕੰਸਟਰਕਸ਼ਨ ਹੈ ਜਿਹੜਾ ਇੱਧਰਲਾ ਪਾਸਾ, ਇੱਥੇ ਸਰਾਵਾਂ ਬਣ ਰਹੀਆਂ। ਤੇ ਜਿਵੇਂ ਤੁਹਾਨੂੰ ਦੱਸਿਆ ਸਭ ਤੋਂ ਪਹਿਲਾਂ ਦਰਸ਼ਨ ਕਰਾਂਗੇ ਤੇ ਮੱਥਾ ਆਪਾਂ ਟੇਕ ਕੇ ਆਉਂਦੇ ਹਾਂ ਜੀ ਅੰਦਰੋਂ ਦਰਬਾਰ ਹਾਲ ਦੇ। ਉਸ ਤੋਂ ਬਾਅਦ ਫਿਰ ਗੁਰਦੁਆਰਾ ਸਾਹਿਬ ਦਾ ਕਾਫੀ ਵੱਡਾ ਏਰੀਆ ਇਹ, ਹਰ ਸਾਲ ਹੀ ਤੁਹਾਨੂੰ ਦਿਖਾਉਂਦੇ ਆ ਹਨਾ।
ਪਰ ਇਸ ਵਾਰੀ ਇਹ ਹੋ ਗਿਆ ਰਿਪਨ, ਜਿਵੇਂ ਆਪਾਂ ਨੇ ਅੱਜ ਹੀ ਗੁਰਪੁਰਬ ਹੈ, ਅੱਜ ਹੀ ਅਸੀਂ ਲੋਕਲ ਗੁਰਦੁਆਰਾ ਸਾਹਿਬ ਘੁੰਮਣੇ ਆ, ਮਤਲਬ ਸਾਡੇ ਕੋਲੇ ਸਮਾਂ ਬਹੁਤ ਥੋੜਾ ਹੈ ਇਸ ਵਾਰੀ।
ਤੇ ਹਾਂਜੀ ਹਾਂਜੀ ਹਾਂਜੀ
ਮਤਲਬ ਭੱਜ ਨੱਠ ਤੁਸੀਂ ਦੇਖ ਰਹੇ ਹੋਣਗੇ, ਆਪਣੇ ਜਿਹੜੇ ਪੰਜਾਬ ਤੋਂ ਸੰਗਤ ਆਈਆਂ ਨੇ ਜਾਂ ਆਪਣੇ ਸਿੱਖ ਕਮਿਊਨਿਟੀ ਨਾਲ ਰਿਲੇਟਡ ਨੇ, ਉਹ ਸਾਰੇ ਜਾ ਚੁੱਕੇ ਨੇ ਮਤਲਬ ਫਟਾਫਟ।
ਹੂੰ ਹਾਂਜੀ, ਸਿੰਧੀ ਸੰਗਤਾਂ ਚਲੀਆਂ ਗਈਆਂ।
ਹਾਂਜੀ ਹਾਂਜੀ ਹਾਂਜੀ।
ਕਿਵੇਂ ਲੱਗ ਰਿਹਾ ਜੀ ਨਨਕਾਣਾ ਸਾਹਿਬ ਆ ਕੇ?
ਬਹੁਤ ਅੱਛਾ ਲੱਗ ਬਹੁਤ ਅੱਛਾ ਲੱਗ ਰਿਹਾ।
ਹਾਂਜੀ, ਬਹੁਤ ਅੱਛਾ ਲੱਗ ਰਿਹਾ।
ਹਾਂ, ਮਨ ਚ ਚਾਹਨਾ ਦੀ ਵੀ ਇੱਕ ਦਿਨ ਨਨਕਾਣਾ ਸਾਹਿਬ ਦੇਖਣਾ। ਦਸ ਸਾਲ ਹੋ ਗਏ ਤੇ।
ਹਾਂ ਠੀਕ ਹੈ। ਮੈਂ ਤਾਂ ਉਹ ਮੈਂ ਕਿਹਾ ਕੈਲੰਡਰ ਤੇ ਦੇਖਦੇ ਹੁੰਦੇ ਸੀ ਜਿਹੜੇ ਉਹ ਡਿਊਟੀ ਦੀਆਂ ਫੋਟੋਆਂ ਹਨਾ।
ਹਾਂ, ਹਾਂਜੀ ਹਾਂਜੀ। ਅੱਜ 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 ਸਵੇਰੇ ਦਰਸ਼ਨ ਹੋਏ ਡਿਊਟੀ ਦੇ ਅੱਖੀ।
ਹਾਂ ਅੱਖੀ। ਚਲੋ ਚਲੋ ਆ ਜਾਓ, ਚਲੋ ਨਾਲ ਨਾਲ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਦਾਂ ਜੀ? ਹਾਂਜੀ, ਤੇ ਲਓ ਜੀ ਹੁਣ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਸਾ ਇਹਨਾਂ ਨੂੰ, ਸਾਰੀ ਫੈਮਿਲੀ ਨੂੰ, ਜਿਹੜੇ ਅੰਦਰਲੇ ਪਾਸੇ ਦੀਆਂ ਚੀਜ਼ਾਂ, ਇਤਿਹਾਸਿਕ ਚੀਜ਼ਾਂ, ਤੇ ਉਹ ਸਾਰੀਆਂ ਚੀਜ਼ਾਂ ਦਿਖਾ ਕੇ ਲਿਆਉਂਦੇ ਆ ਜੀ।
ਸਤਿ ਸ਼੍ਰੀ ਅਕਾਲ।
ਕੋਈ ਨੀ, ਚੱਲ ਮੈਂ ਤਾਂ ਪਹਿਲਾਂ ਹੀ ਦੱਸਤਾ ਸੀਗਾ ਵੀ ਚੱਕਣਗੇ ਤਾਂ ਛੱਡਦੇ ਨਹੀਂ ਹੈਗੇ। ਗਰੀਬੀ ਵਾਲੀ ਹੈ।
ਰਾਤ ਨੂੰ ਨਾ ਜਿਹੜਾ ਇੱਥੇ ਦਾ ਰੌਣਕ ਮੇਲਾ ਹੁੰਦਾ, ਖੂਬਸੂਰਤੀ ਹੁੰਦੀ ਹੈ, ਲਾਈਟਿੰਗ ਕਰਕੇ ਇੰਨੀ ਕੁ ਜ਼ਿਆਦਾ ਵਧੀਆ ਹੁੰਦੀ ਹੈ ਨਾ, ਬਿਲਕੁਲ ਅਲੱਗ ਤਰ੍ਹਾਂ ਦਾ ਮਾਹੌਲ ਹੁੰਦਾ।
ਰਿਪਨ, ਜੋੜੇ ਜਮਾ ਨਾ ਕਰਾ ਦਈਏ, ਫੇਰ ਚੱਕ ਲੈਣਗੇ।
ਜੋੜੇ ਜਮ੍ਹਾਂ ਕਰਾ ਦਿਓ ਜਾਂ ਇੱਥੇ
ਡੈਡੀ ਨਵੀਆਂ ਚੱਪਲਾਂ ਲੈ ਕੇ ਆਏ ਸੀ, ਚੱਕ ਲੀਆਂ।
ਇੱਥੇ ਤਾਂ ਹੀ ਚੱਲਦਾ ਜੀ। ਇੱਕ ਜਣਾ ਖੜ ਜਾਓ, ਇੱਕ ਜਣਾ ਖੜ ਜਾਓ ਜਾਂ ਕਿਸੇ ਨੂੰ ਖੜਾ ਦਿੰਨੇ ਆ।
ਮੈਂ ਕਿਹਾ ਜਮਾ ਹੀ ਕਰਾ ਦਿੰਨੇ ਆ। ਆਹ ਜੋੜਾ ਘਰ ਇੱਥੇ ਜਮਾ ਕਰਾ ਦਿੰਨੇ ਆ।
ਇਹ ਲਓ ਜੀ, ਸੰਮੀ ਵੀਰ ਆ ਗਿਆ। ਸੰਮੀ ਕਹਿੰਦੇ ਚਾਚੇ ਤਾਏ ਨੂੰ, ਬਾਪੂ ਹੁਣਾਂ ਨੂੰ ਮਿਲਦਾ ਹੈਗਾ। ਇਹ ਜੀ ਗਵੱਈਆ ਇੱਧਰ ਦਾ, ਹਾਂ ਗਾਉਂਦਾ ਇਹ ਗਾਣੇ ਬਹੁਤ ਸੋਹਣੇ। ਹੁਣ ਇਹ ਤੋਂ ਗਾਣੇ ਆਪਾਂ ਲਾਹੌਰ ਜਾ ਕੇ ਤੋਂ ਮਹਿਫਲਾਂ ਲਾਵਾਂਗੇ, ਲਾਹੌਰ ਜਾ ਕੇ ਸੁਣਾਂਗੇ ਗਾਣੇ।
ਲਓ ਜੀ, ਮੇਰਾ ਪਰਿਵਾਰ ਆ ਗਿਆ ਸਾਰਾ, ਪਰਿਵਾਰ ਮੇਰਾ ਆ ਗਿਆ ਸਾਰਾ ਤੇ ਹੁਣ
ਕਿਉਂ ਸੰਮੀ?
ਦਸਾਂ ਦਸਾਂ ਦੇ ਨੋਟ ਵਾਰ ਦੇਣੇ ਆ ਤੇਰੇ ਉੱਤੋਂ ਦੇ ਅਸੀਂ ਅੱਜ।
ਪੂਰੀਆਂ ਰੌਣਕਾਂ, ਹਾਂ ਲਾਹੌਰ ਜਾ ਕੇ ਪੂਰੀਆਂ ਰੌਣਕਾਂ ਲਾਉਣੀਆਂ ਆਪਾਂ। ਹਾਂ, ਹੁਣ ਆਪਾਂ ਦਰਸ਼ਨ ਕਰਾ ਕੇ ਲਿਆਨੇ ਤੁਹਾਨੂੰ।
ਹਾਂ
ਆਜੋ, ਹਾਂ ਆਜੋ ਆਜੋ ਆਜੋ।
ਚਲੋ ਲੈ ਕੇ ਚੱਲ ਅੰਦਰ।
ਯਾਦ ਰੱਖ,
ਮਹਾਨ ਵਿਦਵਾਨ ਸਨ।
ਚਲੋ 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 ਅੰਦਰ ਚੱਲਦੇ ਆ।
ਤੁਸੀਂ ਅਵਸਥਾ ਵੀ ਤੁਹਾਡੀ ਛੋਟੀ ਹੈ, ਤੁਸੀਂ ਸਾਡੇ ਕੋਲੋਂ ਉਪਦੇਸ਼ ਲਓ, ਅਸੀਂ ਤੁਹਾਨੂੰ ਦੱਸਦੇ ਹਾਂ ਸੰਸਾਰ ਅੰਦਰ ਸਿਮਰਨ ਕਿਵੇਂ ਕਰਨਾ।
ਆ ਸੰਮੀ ਗਾਈਡ ਕਰੂਗਾ ਹੁਣ ਤੁਹਾਨੂੰ, ਸਾਰਾ ਪਤਾ ਇਹਨੂੰ।
ਅਸੀਂ ਤੁਹਾਨੂੰ ਦੱਸਦੇ ਹਾਂ ਸੰਸਾਰ ਅੰਦਰ ਤੁਸੀਂ ਕਿਵੇਂ ਪ੍ਰਾਪਤ ਕਰਨਾ।
ਸੰਗਤ ਨਾ ਜਿੰਨੀ ਆਪਣੇ ਪੰਜਾਬ ਤੋਂ ਆਈ ਹੈ ਸਾਰੀ ਤਕਰੀਬਨ ਅੱਜ ਹੀ ਹੁਣ ਮੱਥਾ ਟੇਕ ਰਹੀ ਹੈ, ਤਾਂ ਕਰਕੇ ਵਾਹਵਾ ਰਸ਼ ਹੈਗਾ।
ਤੇ ਗੁਰੂ ਨਾਨਕ ਮਹਾਰਾਜ ਦੀ ਦੂਸਰੀ ਜੋਤ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਮਿਲੀ ਮੈਂ ਕਿਹਾ ਕਿਸੇ ਚੀਜ਼ ਦੀ ਲੋੜ ਨਹੀਂ ਰਹਿ ਜਾਂਦੀ। ਜੇ ਲੋੜ ਤੁਸੀਂ ਸਮਝਦੇ ਹੋ ਨਾ, ਇਹਦਾ ਮਤਲਬ ਕੜੇ ਦੇ ਅਧਿਕਾਰੀ ਨਹੀਂ ਬਣੇ ਹੋ।
ਦੇਖੋ ਜੀ ਕਿੰਨੀ ਅੰਦਰਲੇ ਪਾਸੇ ਸਜਾਵਟ ਸਾਰੀ ਹਰ ਸਾਲ, ਤੇ ਬਹੁਤ ਸਾਰੀ ਡੈਕੋਰੇਸ਼ਨ ਕਰਕੇ ਰੱਖਦੇ ਆ, ਪੰਡਾਲ ਨੂੰ ਪੂਰਾ ਸਜਾਇਆ ਹੁੰਦਾ ਹੈਗਾ।
ਤਾਂ ਜੇ ਤੁਹਾਡੇ ਅੰਦਰ ਡਰ ਹੈ ਵੀ ਕਿਤੇ ਨਾ ਕਿਤੇ ਕਿਤੇ ਉਹ ਨਾ ਗਵਾ ਜਾਵੇ, ਉਹ ਨਾ ਹੋ ਜਾਵੇ, ਏਦਾਂ ਰਿਸ਼ਤੇ ਨਹੀਂ ਟੁੱਟਦੇ ਹੁੰਦੇ, ਧਾਗਿਆਂ ਨਾਲ ਰਿਸ਼ਤੇ ਨਹੀਂ ਰਹਿੰਦੇ ਹੁੰਦੇ।
ਐਰਕਾਂ ਪਹਿਲਾਂ ਨਾਲੋਂ ਜ਼ਿਆਦਾ ਜਿਹੜਾ ਨਾ
ਸਤਿਗੁਰੂ
ਹਾਂਜੀ,
ਖੂਬਸੂਰਤੀ ਤੇ ਪਹਿਲਾਂ ਨਾਲੋਂ ਜ਼ਿਆਦਾ ਪ੍ਰਬੰਧ ਹੈ
ਗੁਰੂ ਰਾਮਦਾਸ ਮਹਾਰਾਜ ਜੀ
ਪਹਿਲਾਂ ਨਾਲੋਂ ਜ਼ਿਆਦਾ ਜ਼ਿਆਦਾ ਪ੍ਰਬੰਧ ਹੈ, ਵਧੀਆ ਹੈ ਨਾ।
ਚੀਜ਼ਾਂ ਦੇ। ਹਾਂਜੀ, ਰਾਤ ਨੂੰ ਤੁਸੀਂ
ਅੱਜ ਦੇ ਪਾਵਨ ਪਵਿੱਤਰ ਉਸ ਵਾਕ
ਅਸੀਂ ਵੀ ਦੇਖ
ਦੇਖਿਓ ਪੂਰੀਆਂ ਲਾਈਟਾਂ ਹਨਾ।
ਦੇ ਅੰਦਰ ਜੋ ਸਾਨੂੰ ਬਖਸ਼ਿਸ਼ ਕਰਦੇ ਹਨ, ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੇ।
ਹੂੰ
ਜਿਸ ਪਾਲਕੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਸੰਗਮਰਮਰ ਦੀ ਪਾਲਕੀ ਸਿੱਖ ਕੌਮ ਦੇ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਏ ਨੇ ਤਿਆਰ ਕਰਵਾਈ। ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਮਹਾਰਾਜ ਤੇ ਸਾਨੂੰ ਇੱਥੋਂ ਖਾਲੀ ਨਾ ਮੋੜ, ਸਾਨੂੰ ਦੀਦਾਰ ਬਖਸ਼ ਦੇ।
ਦਰਬਾਰ ਸਾਹਿਬ ਦੇ ਨਾ ਬਾਹਰਲੇ ਪਾਸੇ ਆਹ ਸਾਰਾ ਪੰਡਾਲ ਸਜਾਇਆ ਹੁੰਦਾ ਹੈਗਾ।
ਬਾਕੀ ਰਿਸ਼ਤਾ ਤਾਂ ਮੁੱਕਣੀਆਂ ਨਹੀਂ ਸਾਡੀਆਂ।
ਇੱਥੇ ਸ਼ਾਮ ਨੂੰ ਜਿਹੜਾ ਤੁਹਾਨੂੰ ਦੱਸਿਆ ਰਾਤ ਨੂੰ ਪ੍ਰੋਗਰਾਮ ਸਾਰਾ ਇੱਥੇ ਹੋਊਗਾ।
ਪਾਤਸ਼ਾਹ ਕਿਰਪਾ ਕਰ ਭਾਵਨਾ ਵਾਲਿਆਂ ਦੇ ਹੁੰਦੇ ਨੇ, ਹੋ ਰਹੇ ਨੇ, ਹੋਣਗੇ।
ਇਹ ਤੁਹਾਨੂੰ ਜਦੋਂ ਸੰਗਤ ਰਾਤ ਨੂੰ ਇੱਥੇ ਹੋਈ ਨਾ, ਉਦੋਂ ਸਾਰਾ ਇਹ ਦਰਸ਼ਨ ਕਰਾਵਾਂਗੇ।
ਹਰ ਸਾਲ ਇੱਥੇ ਗੁਰਮੁਖ ਪਿਆਰੇ ਆਉਂਦੇ ਨੇ ਜਿਹੜੇ ਕਹਿੰਦੇ ਪਾਤਸ਼ਾਹ ਦੀਦਾਰ ਹੋ ਗਏ।
ਰਾਤ ਨੂੰ ਦਿਨ ਦਿਨੇ ਅਲੱਗ ਨਨਕਾਣਾ ਸਾਹਿਬ ਦੇਖਣ ਵਾਲਾ ਹੁੰਦਾ ਤੇ ਰਾਤ ਦੇ ਟਾਈਮ ਬਿਲਕੁਲ ਅਲੱਗ ਮਾਹੌਲ ਹੁੰਦਾ ਹੈਗਾ।
ਬਸ ਇਹ ਮੰਗੋ, ਜਦੋਂ ਇਹ ਮੰਨ ਲਿਆ ਨਾ ਵੀ ਉਹ ਅੱਖਾਂ ਦੇ ਦੇ ਜਾਂ ਤੇਰਾ ਦੀਦਾਰ ਕਰ ਸਕੀਏ, ਫਿਰ ਹੱਥ ਹੀ ਨਹੀਂ ਪਾਉਣ ਸਭ ਦਾ ਪਾਉ।
ਹੁਣ ਅਸੀਂ ਅੰਦਰ ਚੱਲੇ ਹਾਂ ਜੀ ਦਰਬਾਰ ਸਾਹਿਬ ਦੇ, ਬਾਹਰੋਂ ਦਰਸ਼ਨ ਕਰ ਲਏ ਤੇ ਅੰਦਰੋਂ ਲਾਈਨ 'ਚ ਲੱਗਣਾ ਪੈਂਦਾ ਇੱਥੇ ਅੰਦਰ ਜਾਣ ਦੇ ਲਈ।
ਇੱਕ ਮਿੰਟ ਦੀ ਗੱਲ ਕਹਿ ਕੇ ਖਿਮਾ ਮੰਗਾ। ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇੱਕ ਮਾਤਾ ਸੀ, ਮਿੱਤਰ ਹੀਣ ਨਬੀਨਾ ਕਹਿੰਦੇ ਇੱਥੇ।
ਕਈ ਵਾਰੀ ਕਈ ਪਿੰਡਾਂ 'ਚ ਜਾਈਦਾ, ਕਈ ਸ਼ਹਿਰਾਂ 'ਚ ਜਾਈਦਾ, ਕਈ ਕਈ ਵਾਰ ਕਈ ਬੰਦਿਆਂ ਨੂੰ ਕਈ ਗੱਲ ਸਮਝਾਉਂਦਿਆਂ ਕਿੰਨਾ ਹੀ ਸਮਾਂ ਲੱਗ ਜਾਂਦਾ, ਪਰ ਉਹ ਸਮਝ ਨਹੀਂ ਪਾਉਂਦੇ। ਪਰ ਇਹ ਕਿੱਦਾਂ ਹੋ ਸਕਦਾ ਕਿ ਦਿਹਾੜਾ ਵੀ ਨਹੀਂ ਸੀ ਮਨਾਇਆ ਜਾ ਰਿਹਾ, ਪਰ ਉਹ ਦੁਖੀ ਲਾਹੌਰੀਏ ਬਣ ਗਿਆ।
ਲਓ ਜੀ, ਅੰਦਰੋਂ ਕਰ ਲਏ ਦਰਸ਼ਨ ਤੇ ਹੁਣ ਬਾਹਰਲੇ ਪਾਸੇ ਤੇ ਦਰਬਾਰ ਸਾਹਿਬ ਦੇ ਨਾਲ ਹੀ ਨਾ ਇਤਿਹਾਸਿਕ ਖੂਹ ਹੈ ਤੇ ਇਤਿਹਾਸਿਕ ਖੂਹ ਹੀ ਹੈ ਤੇ ਨਾਲ ਇੱਕ ਇਤਿਹਾਸਿਕ ਜੰਡ ਹੈ, ਉਹਦੇ ਦਰਸ਼ਨ ਕਰਾਉਂਦੇ ਆ ਜੀ।
ਅੱਗੋਂ ਬਾਬਾ ਜੀ ਨੇ ਜਵਾਬ ਦਿੱਤਾ। ਬਾਬਾ ਜੀ ਕਹਿੰਦੇ, ਦੇਖੋ ਕਈ ਇਨਸਾਨ ਐਵੇਂ ਹੁੰਦੇ, ਉਹਨਾਂ ਦੇ ਪੂਰਬਲੇ ਜਨਮਾਂ ਦੀਆਂ ਤਪੱਸਿਆ ਹੁੰਦੀ ਹੈ, ਪਰ ਜਦੋਂ ਉਹ ਉਸ ਸਮੇਂ ਵਿੱਚ ਉਹਨਾਂ ਦੀ ਉਸ ਜਨਮ 'ਚ ਕਲਿਆਣ ਨਹੀਂ ਹੁੰਦੀ, ਜੇ ਉਹ ਦੁਬਾਰਾ ਜਨਮ ਆ। ਉਹਨਾਂ ਦਾ ਜੀਵਨ ਉਸੇ ਸਤਰ ਤੋਂ ਬੁੱਧੀ ਦੇ ਤੌਰ ਤੇ ਸ਼ੁਰੂ ਹੁੰਦਾ ਜਿੱਥੇ ਉਹਨਾਂ ਦੇ ਜੀਵਨ ਦੇ ਆਖਰੀ ਸਮਾਪਤੀ ਹੈ।
ਹਾਲ ਜਿਹੜਾ ਮਤਲਬ ਹੈਗਾ ਕਾਫੀ ਜ਼ਿਆਦਾ ਵੱਡਾ ਇਹ ਦਰਬਾਰ ਹਾਲ ਹੈ ਜਿਹੜਾ।
ਕਈ ਚੀਜ਼ਾਂ ਵੀ ਲੱਗੀਆਂ ਹੁੰਦੀਆਂ ਉਹਨਾਂ ਨੂੰ ਕਈ ਵਾਰੀ ਪਰਿਵਾਰ।
ਤੇ ਇਹ ਉਹ ਇਤਿਹਾਸਿਕ ਜੰਡ ਹੈ ਜਿੱਥੇ ਸਾਕਾ ਨਨ- ਅਹ ਨਨਕਾਣਾ ਸਾਹਿਬ ਹੋਇਆ ਸੀ, ਜਿੱਥੇ ਸਰਦਾਰ ਲక్ష్ਮਣ ਸਿੰਘ ਨੂੰ ਦੋ ਸੌ ਸਿੰਘਾਂ ਦੇ ਨਾਲ ਇਸ ਜੰਡ ਦੇ ਨਾਲ, ਹਾਂਜੀ, ਲਟਕਾ ਕੇ ਸ਼ਹੀਦ ਕਰ ਦਿੱਤਾ ਸੀ, ਜਦੋਂ ਮਹੰਤਾਂ ਤੋਂ ਆਪਣੇ ਗੁਰਧਾਮਾਂ ਨੂੰ ਛੁਡਾਉਣ ਆਏ ਸੀਗੇ।
ਅੱਛਾ, ਅੱਛਾ, ਠੀਕ ਹੈ। ਹਾਂਜੀ, ਮਹੰਤ ਨਰਾਇਣ ਦਾਸ ਦੇ।
ਉਦੋਂ ਪੰਜਾਬ ਤੋਂ ਜਥੇ ਨਹੀਂ ਆਉਂਦੇ ਹੁੰਦੇ ਸੀ ਵੱਖ-ਵੱਖ, ਹਾਂਜੀ ਹਾਂਜੀ, ਪਰ ਉਦੋਂ ਉਹਨਾਂ ਨੂੰ ਸ਼ਹੀਦ ਕਰਤਾ ਸੀਗਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਉਸ
ਆਪਾਂ ਕਿੰਨੀਆਂ ਤਾਂ ਫੋਟੋਆਂ ਦੇਖਦੇ ਹੁੰਦੇ ਆ ਇਹਦੀਆਂ।
ਹਾਂਜੀ, ਸ਼ਹੀਦਾਂ ਫੋਟੋਆਂ ਦੇਖੀਆਂ ਸੀ ਆਪਾਂ ਸਾਰੇ ਦਰਬਾਰ ਸਾਹਿਬ ਦੀਆਂ ਵੀ, ਤੇ ਅੱਜ ਬੜਾ ਮਨ ਖੁਸ਼ ਹੋਇਆ ਵੀ ਆਪਾਂ ਵੀ ਹਕੀਕਤ 'ਚ ਦੇਖ ਰਹੇ ਹਾਂ ਵੀ ਸਾਰਾ ਬਹੁਤ ਕੁਝ ਹਕੀਕਤ 'ਚ ਦੇਖ ਰਹੇ ਹਾਂ ਅੱਜ।
ਹੂੰ। ਤੁਸੀਂ ਸਾਰੇ ਨਹੀਂ ਦੇਖੇ ਹੋਣਗੇ ਹਨਾ?
ਹਾਂਜੀ,
ਵੀ ਪਹਿਲਾਂ ਆਪਾਂ ਸੁਣੀਆਂ ਸੁਣਾਈਆਂ ਗੱਲਾਂ ਹੀ ਸੀਗੀਆਂ ਜਾਂ ਬਚਪਨ ਬਜ਼ੁਰਗਾਂ ਤੋਂ।
ਇਹ ਜਦ ਅਸੀਂ ਵੀ ਜਦੋਂ ਆਏ ਜੀ ਪਹਿਲੀ ਵਾਰੀ ਪੰਜਾ ਸਾਹਿਬ ਜਾਂ ਹੋਰ ਸਾਰੀਆਂ ਚੀਜ਼ਾਂ, ਇਹ ਸਾਕਾ ਪੰਜਾ ਸਾਹਿਬ ਦਾ ਸਾਰੀਆਂ ਮਤਲਬ ਹਰੇਕ ਹੀ ਸੁਣਦਾ, ਤੁਸੀਂ ਤਾਂ ਸਾਡੇ ਤੋਂ ਵੀ ਪਹਿਲਾਂ ਸੁਣੀਆਂ ਹੋਣੀਆਂ ਹਨਾ।
ਹਾਂਜੀ ਹਾਂਜੀ ਹਾਂਜੀ, ਵੀ ਮਹੰਤਾਂ ਨੇ ਕਬਜ਼ਾ ਕਰ ਲਿਆ ਸੀ, ਵੀ ਜਥੇ ਆਏ ਅੱਡੋ ਅੱਡ
ਹਾਂ
ਉਹ ਉੱਥੇ ਉਹ ਸੀ ਜਿਹੜਾ
ਪਿੰਡਾਂ ਚੋਂ, ਉਹ ਕਿਤਾਬਾਂ 'ਚ ਹੀ ਪੜ੍ਹੇ ਸੀ ਇਹ, ਜਿਹੜੇ ਅੱਜ ਹਕੀਕਤ 'ਚ ਦੇਖ ਲਿਆ ਵੀ ਇਹ ਜੰਡ ਵੀ।
ਹਾਂਜੀ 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 ਹਾਂਜੀ। ਹਜੇ ਤਾਂ ਜੀ ਜਦੋਂ ਆਪਾਂ ਲੋਕਲ ਗੁਰੂ ਘਰ ਜਾਣਾ, ਜਿੱਥੇ ਸੱਪ ਨੇ ਛਾਂ ਕੀਤੀ
ਹਾਂਜੀ, ਠੀਕ ਹੈ।
ਉਹ ਤਾਂ ਜਮਾ
ਜਾਂ ਹੋਰ ਕੀ ਮਤਲਬ ਜਿੱਥੇ ਮੱਝਾਂ ਚਾਰੀਆਂ, ਕੈਰਾ ਸਾਹਿਬ ਗੁਰੂ ਘਰ ਹੈ, ਉਹ ਸਾਰਾ ਦੇਖਦੇ ਕਿ ਫਿਰ ਜਿਹਨੇ ਲੇਖ ਪੜ੍ਹੇ ਹੁੰਦੇ ਨਾ
ਹਾਂਜੀ,
ਸਾਰੇ ਯਾਦ ਹੁੰਦੇ
ਸਾਰੇ ਸਾਹਮਣੇ ਘੁੰਮਦੇ ਆ।
ਇੱਕ ਚੀਜ਼ ਦੇਖੀ ਜੀ ਇੱਥੇ ਵੀ ਬਹੁਤੀ ਛੇੜਛਾੜ ਨਹੀਂ ਕਰੀ ਹੋਈ ਇਮਾਰਤਾਂ
ਹਾਂਜੀ ਹਾਂਜੀ
ਨਹੀਂ, ਹਾਂਜੀ,
ਦੀ, ਉਸ ਤਰ੍ਹਾਂ ਪੁਰਾਣੀਆਂ
ਹਾਂਜੀ,
ਜਮਾ ਉਵੇਂ ਪਈਆਂ।
ਹੀ ਉਸ ਤਰ੍ਹਾਂ ਖੜੀਆਂ, ਆਪਣੇ ਥੋੜੀ ਜਿਹੀ ਵੱਧ ਇੱਕ ਮੋਡੀਫਾਈਡ ਹੋ ਵੱਧ ਜ਼ਿਆਦਾ ਹੋ
ਪੁਰਾਣੀਆਂ ਇਮਾਰਤਾਂ ਛੇੜਛਾੜ ਵੱਧ ਹੋ ਗਈ।
ਆਪਣੇ ਇਮਾਰਤਾਂ ਤੇ ਜ਼ਿਆਦਾ ਸੰਗਮਰਮਰ ਚੜਾਉਣ ਦੇ ਚੱਕਰ 'ਚ ਨਾ ਆਪਾਂ ਇਤਿਹਾਸ ਗਵਾ ਬੈਠੇ ਆਪਣਾ।
ਗਈ। ਹਾਂਜੀ ਹਾਂਜੀ ਹਾਂ ਹਾਂ, ਇਤਿਹਾਸ ਗਵਾਤਾ ਜੀ, ਠੀਕ ਹੈ ਜੀ, ਇਹ ਗੱਲ ਠੀਕ।
ਹਾਂ, ਇੱਥੇ ਤੁਹਾਨੂੰ ਉਹ ਪ੍ਰੋਪਰ ਇਹ ਜੰਗਲ
ਇਹ ਚੀਜ਼ ਹਰੇਕ ਬੰਦਾ ਫੀਲ ਕਰਦਾ ਇੱਥੇ ਆ ਕੇ।
ਹਾਂਜੀ,
ਵੀ ਬਣਿਆ ਹੋਇਆ, ਜਦੋਂ ਆਪਾਂ ਉਹ ਸਰਪ ਨੂੰ ਅਹ ਸੱਪ ਨੇ ਛਾਂ ਕੀਤੀ ਸੀ, ਉੱਥੇ ਜਾਵਾਂਗੇ, ਜੰਗਲ ਵੀ
ਸੱਪ ਵਾਲੇ
ਅੱਛਾ ਜੀ, ਠੀਕ, ਅੱਛਾ, ਉਹ ਅੱਗੇ ਅੱਗੇ ਦੁਆਰਾ ਹੈ, ਠੀਕ ਹੈ ਜੀ।
ਰੱਖਿਆ ਹੋਇਆ ਜੀ ਉਹਨਾਂ। ਹਾਂਜੀ ਹਾਂਜੀ, ਜੰਗਲ ਵੀ ਰੱਖਿਆ ਹੋਇਆ।
ਇਹ ਦੇਖ ਲਿਆ ਜੀ, ਹੁਣ ਕਰ ਲਏ ਦਰਸ਼ਨ। ਹੁਣ ਆਪਾਂ ਤੁਹਾਨੂੰ ਖੂਹੀ ਤੇ ਲੈ ਕੇ ਚੱਲਦੇ ਹਾਂ, ਇਤਿਹਾਸਿਕ ਖੂਹੀ ਅੱਗੇ ਇੱਕ, ਤੇ ਤੁਹਾਨੂੰ ਉਹ ਦਿਖਾਉਂਦੇ।
ਹਾਂਜੀ ਹਾਂਜੀ, ਬਹੁਤ ਮਨ ਖੁਸ਼ ਹੋਇਆ ਜੀ, ਬਹੁਤ।
ਆ ਜਾਓ ਬੇਬੇ ਨਾਨਕੀ ਜੀ ਜਦੋਂ ਪਾਣੀ ਭਰਦੇ ਸੀਗੇ,
ਬੇਬੇ ਨਾਨਕੀ ਜਿੱਥੋਂ ਆ ਪਾਣੀ ਭਰਦੇ ਸੀ।
ਠੀਕ ਹੈ ਜੀ, ਅੱਛਾ
ਆ ਜਾਓ ਅੱਗੇ ਅੱਗੇ। ਸ਼ਾਮ ਨੂੰ ਫਿਰ ਆਪਾਂ ਇੱਥੇ ਹੋਣਾ ਹੈ ਇਹ ਪੰਡਾਲ 'ਚ ਹੀ। ਇੱਧਰ ਇੱਧਰਲੇ ਪਾਸੇ ਆ ਪਾਲਕੀ ਹੈ ਜੀ।
ਆ ਰਿਪਨ ਆਪਣੇ ਉੱਥੋਂ ਆਈ ਆ ਵੀ ਅੰਮ੍ਰਿਤਸਰ ਤੋਂ ਆਈ ਆ ਪਾਲਕੀ ਇਹ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਇਹ ਅੱਗੇ ਪਾਲਕੀ ਹੈ ਜੀ। ਆਹ ਤੁਹਾਨੂੰ ਕਰਾਉਂਦੇ ਆ ਦਰਸ਼ਨ, ਆ ਜਾਓ। ਆ ਸਾਹਮਣੇ ਇਹ ਆਪਣੇ ਇੰਡੀਆ ਤੋਂ ਭੇਜੀ ਸੀ ਜੀ, ਜਦੋਂ ਪੰਜ ਸੌ ਪੰਜਾਹਵਾਂ ਪ੍ਰਕਾਸ਼ ਪੁਰਬ ਸੀਗਾ ਪੰਜ ਸਾਲ ਪਹਿਲਾਂ, ਉਦੋਂ ਇੰਡੀਆ ਤੋਂ ਆਈ ਸੀ ਇਹ ਸਪੈਸ਼ਲ ਇਹ ਪਾਲਕੀ।
ਅੱਛਾ, ਠੀਕ ਹੈ ਜੀ। ਅੱਛਾ ਜੀ, ਠੀਕ ਹੈ।
ਵੈਸੇ ਕਹਿੰਦੇ ਆ ਕੋਈ ਚੀਜ਼ ਆ ਨਹੀਂ ਸਕਦੀ, ਦੇਖ ਲਓ ਇੰਨਾ ਸੋਨਾ ਕਿਹੜੇ ਹਿਸਾਬ ਨਾਲ ਮਤਲਬ ਇੱਥੇ ਭੇਜਿਆ, ਸਾਰੀ ਸੋਨੇ ਦੀ ਹੈ ਜੀ। ਜਿਵੇਂ ਨਾ ਐਤਕੀ ਅਸੀਂ ਸਾਡੇ ਪਰਿਵਾਰ ਨਾਲ ਆਏ ਆ ਤੇ ਤੁਹਾਡੇ ਸਾਰਿਆਂ ਲਈ ਅਸੀਂ ਦੁਆਵਾਂ ਕਰਦੇ ਹਾਂ ਵੀ ਜਿਹੜੇ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਆ, ਤੁਸੀਂ ਵੀ ਆਪੋ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਇੱਥੇ ਆਇਓ।
ਮਤਲਬ ਆਪ ਤਾਂ ਆਉਣਾ ਹੀ ਹੈ, ਨਾਲ ਆਪਣੇ ਪਰਿਵਾਰ ਨੂੰ ਵੀ ਜ਼ਰੂਰ ਲੈ ਕੇ ਆਇਓ।
ਹਾਂਜੀ, ਤੇ ਇਹ ਬੜੀਆਂ ਇੱਕ ਲੰਬੀ ਅਰਦਾਸਾਂ ਦੇ ਬਾਅਦ ਕਬੂਲ ਹੋ ਗਏ, ਫਿਰ ਇਹ ਚੀਜ਼ ਮਿਲਦੀ ਹੈ। ਕਿਉਂ ਜੀ, ਹਨਾ? ਸਹੀ ਹੈ ਨਾ? ਤੇ ਹਰ ਇੱਕ ਨੂੰ ਆਉਣਾ ਚਾਹੀਦਾ, ਮਤਲਬ ਇੱਥੇ ਦਰਸ਼ਨ ਕਰਕੇ ਜਾਓ, ਇਹ ਵੀ ਜ਼ਰੂਰੀ ਹੈ। ਜਿੰਨਾ ਆਪਣਾ ਇੰਡੀਆ ਵਾਲੇ ਪਾਸੇ ਆਪਾਂ ਜਾਂਦੇ ਆਉਂਦੇ ਆ, ਓਨੇ ਹੀ ਇੱਥੇ ਅਸੀਂ ਤਾਂ ਹਰ ਵਾਰ ਕਹਿੰਦੇ ਆ। ਦੇਖ ਲਓ ਪਹਿਲਾਂ ਅਸੀਂ ਤਾਂ ਖੁਸ਼ੀ ਇਕੱਲੇ ਆਏ, ਫੇਰ ਆਏ, ਤੇ ਮੈਂ ਫਿਰ ਕਹਿੰਦਾ ਫਿਰ ਪੂਰਾ ਪਰਿਵਾਰ ਆਇਆ। ਤੇ ਹੋਪ ਸੋ ਆਉਂਦੇ ਸਾਲ ਨੂੰ ਹੁਣ ਸ਼ਾਇਦ ਪਿੰਡ ਚੋਂ ਹੋਰ ਸੰਗਤ ਵੀ ਸਾਡੀ ਵੀ ਤਿਆਰ ਹੋਊਗੀ, ਹਨਾ। ਸ਼ਾਮ ਨੂੰ ਜੀ ਆਪਾਂ ਇੱਥੇ ਦੀਵੇ ਲਾਉਣੇ ਆ, ਇੱਥੇ ਰਾਤ ਨੂੰ ਜਦੋਂ ਪ੍ਰਕਾਸ਼ ਪੁਰਬ ਮਨਾਇਆ ਜਾਊ ਨਾ ਅੰਕਲ।
ਦੀਵੇ ਵੀ ਸੋਹਣੇ ਨੇ ਨਾ।
ਤੇ ਇੱਥੇ ਦੀਵੇ ਲਾ ਕੇ ਜਾਣੇ ਆ ਸਾਰੇ ਇਹ ਜਗ੍ਹਾ ਤੇ।
ਜ਼ਰੂਰ ਲਾ ਕੇ ਜਾਵਾਂਗੇ, ਜ਼ਰੂਰ ਲਾ ਕੇ ਜਾਵਾਂਗੇ, ਘਿਓ ਦੇ ਦੀਵੇ ਲਾ ਕੇ ਜਾਵਾਂਗੇ।
ਹਾਂ, ਰਾਤ ਨੂੰ ਆਵਾਂਗੇ ਦੁਬਾਰਾ। ਹਾਂਜੀ, ਚਲੋ।
ਦੇਸੀ ਘਿਓ ਦੇ ਲੈ ਕੇ ਜਾਵਾਂਗੇ।
ਹਾਂਜੀ, ਤੇ ਹੁਣ ਇਹਨਾਂ ਨੂੰ ਜੀ ਅਸੀਂ ਇਤਿਹਾਸਿਕ ਖੂਹੀ ਦਿਖਾ ਦਈਏ, ਤੇ ਜਿਹੜੀ ਕਿ ਆਪਣੇ ਬੇਬੇ ਨਾਨਕੀ ਜੀ ਉੱਥੋਂ ਕਹਿੰਦੇ ਪਾਣੀ ਭਰਦੇ ਰਹੇ ਆ, ਉਹ ਖੂਹੀ ਤੋਂ ਜਲ ਭਰਦੇ ਰਹੇ ਆ, ਪਵਿੱਤਰਤਾ ਪਵਿੱਤਰ ਜਲ ਭਰਦੇ ਰਹੇ ਆ। ਲਓ ਜੀ, ਸਾਹਮਣੇ ਵਾਲੇ ਪਾਸੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਨਾ ਕਾਫੀ ਸਾਰੀਆਂ ਚੀਜ਼ਾਂ ਜਿਵੇਂ ਤੁਹਾਨੂੰ ਦੱਸਿਆ ਦੇਖਣ ਵਾਲੀਆਂ, ਤੇ ਕਈ ਸੰਗਤਾਂ ਛੱਡ ਜਾਂਦੀਆਂ, ਬਾਅਦ ਚੋਂ ਪੁੱਛਦੇ ਆ ਵੀ ਉਹ ਚੀਜ਼ ਕਿੱਥੇ ਸੀ, ਉਹ ਚੀਜ਼ ਕਿੱਥੇ ਸੀ। ਇਹ ਅੰਦਰ ਹੀ ਅੰਦਰ ਹੈ ਜੀ ਸਾਰਾ ਕੁਝ। ਅਸੀਂ ਨਾ ਪਿਛਲੇ ਸਾਲ ਬਾਅਦ ਚੋਂ ਵੀ ਆਉਂਦੇ ਰਹੇ ਇੱਥੇ ਨਨਕਾਣਾ ਸਾਹਿਬ, ਜਦੋਂ ਗੁਰਪੁਰਬ ਤੋਂ ਬਾਅਦ ਸੰਗਤ ਚਲੀ ਗਈ ਸੀ, ਪਰ ਰੌਣਕ ਹੁੰਦੀ ਹੈ ਨਾ ਜਿਹੜੀ, ਉਹ ਇਹਨਾਂ ਦਿਨਾਂ 'ਚ ਹੀ ਹੁੰਦੀ ਹੈ। ਇਹ ਇਧਰਲੇ ਪਾਸੇ ਹੈ ਜੀ, ਇੱਧਰ ਆ ਜਾਓ ਬਾਪੂ ਜੀ। ਪਰ ਰੌਣਕ ਇਹਨਾਂ ਦਿਨਾਂ 'ਚ ਹੀ ਪੂਰੀ ਹੁੰਦੀ ਹੈ ਦਰਸ਼ਨ ਕਰਨ। ਇਹ ਹੈ ਜੀ ਇਤਿਹਾਸਿਕ ਖੂਹੀ। ਇਹ ਪੁਰਾਣੀ ਕਹਿੰਦੇ ਆ ਵੀ ਉਸ ਟਾਈਮ ਦੀ ਉਵੇਂ ਹੀ ਪਈ ਹੈ, ਇਹਨਾਂ ਨੇ ਛੱਤ ਕੇ ਰੱਖ ਲਿਆ ਇਹਨੂੰ।
ਹੁਣ ਜੀ ਅਸੀਂ ਸਾਰੇ ਦਰਸ਼ਨ ਮੇਲੇ ਕਰ ਲਏ, ਤੁਰਦੇ ਫਿਰਦੇ ਸਾਡੀ ਸੰਗਤਾਂ ਨੂੰ ਲੱਗਿਆ ਜੀ ਭੁੱਖ, ਤੇ ਹੁਣ ਅਸੀਂ ਚੱਲੇ ਹਾਂ ਲੰਗਰਾਂ ਵੱਲ। ਉਧਰ ਨਾਲੇ ਆਪਾਂ ਲੰਗਰ ਪਾਣੀ ਛਕਦੇ ਹਾਂ ਤੇ ਨਾਲੇ ਬਾਹਰ ਦਾ ਰੌਣਕ ਮੇਲਾ ਦੇਖਦੇ ਹਾਂ ਵੀ ਕਿਵੇਂ ਦਾ ਅੱਜ।
ਹਾਂਜੀ, ਚਲੋ ਜੀ ਸੰਗਤੋ ਬਾਹਰ ਨੂੰ।
ਆਜੋ ਆਜੋ ਸਾਰੇ ਜਾਣੇ
ਹੁਣ
ਇੱਧਰਲੀ ਸਾਈਡ ਦੀ ਆਜੋ, ਧਿਆਨ ਨਾਲ
ਜਿਉਂ ਜਿਉਂ ਨਾ ਟਾਈਮ ਲੰਘੀ ਜਾਂਦਾ, ਦੇਖੋ ਸੰਗਤ ਵਧਣੀ ਸ਼ੁਰੂ ਹੋ ਗਈ, ਰਸ਼ ਵੀ ਵਧਣਾ ਸ਼ੁਰੂ ਹੋ ਗਿਆ ਸਾਰਾ। ਲੋਕਲ ਸੰਗਤ ਬਹੁਤ ਆਉਣ ਲੱਗ ਜਾਂਦੀ ਹੈ ਸਵੇਰੇ ਸ਼ਾਮ।
ਇੱਧਰਲੀ ਸਾਈਡ ਆਜੋ, ਇੱਧਰਲੀ ਸਾਈਡ।
ਇੱਥੇ ਅੰਦਰ ਠਹਿਰਨ ਨੂੰ ਦਿੰਦੇ ਨਹੀਂ ਹੈਗੇ ਤੇ ਵਾਪਸ ਚਲੇ ਜਾਂਦੇ ਜਿੰਨੇ ਲੋਕਲ ਹੁੰਦੇ ਆ, ਤੇ ਫਿਰ ਦਿਨ ਵੇਲੇ ਸਾਰੇ ਇੱਥੇ ਵਾਪਸ ਆ ਜਾਂਦੇ ਆ ਜੀ। ਤੁਹਾਨੂੰ ਫਤਿਹਗੜ੍ਹ ਸਾਹਿਬ ਵਾਲਾ ਜੋੜ ਮੇਲਾ ਦਿਖਾ ਕੇ ਲਿਆਉਂਦੇ ਆ, ਲੰਗਰ ਤੇ ਲੰਗਰ ਲੱਗੇ ਹੋਣਗੇ ਜਦੇ।
ਇਕੱਠੇ ਤਾਂ ਹੋ ਜਾਣਗੇ ਸਾਰੇ।
ਚਲੋ ਫਿਰ ਜੀ ਲੰਗਰਾਂ ਕਿ ਨਹੀਂ।
ਚਲੋ ਹਾਂ,
ਯੂਨੀਵਰਸਿਟੀਆਂ ਬਣੀਆਂ
ਡੈਡੀ ਆਪਣਾ ਕਿੱਧਰ ਰਹਿ ਗਿਆ?
ਦੀ ਆਪਣੀ ਕੋਠੀ ਦੇ ਵਿੱਚ ਹੀ ਦਾਣੇ ਨਹੀਂ ਹੁੰਦੇ, ਉਹ ਦੂਸਰਿਆਂ ਨੂੰ ਦਾਣੇ ਕੀ ਦੇਗਾ?
ਲੈ ਲਓ ਡੈਡੀ।
ਜਿਹੜਾ ਬੰਦਾ ਆਪ
ਬਸ ਬਸ, ਜੈਂਟਸ ਲਈ ਹੈ, ਜੈਂਟਸ ਲਈ, ਜੈਂਟਸ ਲਈ।
ਇਹ ਪੱਗ ਤੇ ਲਾਉਣ ਨੂੰ ਆ ਲਾ ਲਿਆ ਡੈਡੀ ਹੁਣੇ ਨੇ ਤਾਂ।
ਰਿਪਨ ਤੁਸੀਂ ਬੰਨਣਾ ਹੈ?
ਮੈਂ ਵੀ ਲੈ ਲਓ ਜੀ ਮੇਰੇ ਵਾਸਤੇ ਇੱਕ। ਆ ਜਾਓ ਡੈਡੀ, ਆ ਜਾਓ ਬਾਪੂ ਅੱਗੇ ਨੂੰ।
ਇਹਨਾਂ ਲਈ, ਇਹਨਾਂ ਲਈ ਜੀ। ਮੈਂ ਨਹੀਂ। ਹਾਂਜੀ ਹਾਂਜੀ,
ਰੀਲਾਂ ਬਣਾਉਂਦੇ ਸਾਡੀ ਰੀਲ ਤੇ ਕਦੇ ਬਣਾਈ ਨਹੀਂ। ਲੋ ਵੀਰ ਜੀ, ਇਹਦੇ ਕੰਮ ਚੱਲਦੇ ਰਹਿਣੇ।
ਤੁਹਾਡੀ ਪੱਗ ਵੱਡੀ ਹੈ।
ਬਣ ਗਿਆ। ਮੈਂ ਗੰਢ ਨਹੀਂ ਆਉਂਦੀ ਹੈਗੀ ਹੈ ਨਾ।
ਵਿਚਾਲੇ ਲਿਆਉਂਦੇ ਪੱਗ ਦੇ।
ਹਾਂਜੀ, ਆ ਜੇ ਟੇਢੀ ਬੰਨੀ ਜਾਊ, ਟੇਢੀ ਵਧੀਆ।
ਓਹ, ਤੁਹਾਡੀ ਪੱਗ ਵੱਡੀ ਆ।
ਮੇਰੀ ਪੱਗ ਵੱਡੀ ਹੈ, ਟੇ- ਟੇ- ਮੱਥੇ ਦੀ ਬੰਨ ਦੋ। ਨਹੀਂ,
ਉਹ ਮੈਂ ਸੋਹਣੀ ਕਰਕੇ ਬੰਨੀ ਸੀ, ਐਂ ਤਾਂ ਆ ਜੂਗੀ। ਉਵੇਂ ਜੱਚਦੀ ਵੱਧ।
ਐਦਾਂ ਹੀ ਸੋਹਣੀ ਹੁੰਦੀ ਹੈ। ਇਹ ਪਾਲੀ ਸਰ, ਇੱਥੇ ਰਾਸ਼ਨ ਜਮ੍ਹਾਂ ਹੁੰਦਾ ਸਾਰਾ, ਜਿੰਨਾ ਸੰਗਤ ਲਿਆਉਂਦੀ ਹੈ ਨਾ ਰਾਸ਼ਨ, ਉਹ ਇੱਥੇ ਜਮ੍ਹਾਂ ਹੋ ਜਾਂਦਾ ਜੀ।
ਨਹੀਂ ਨਹੀਂ, ਮੈਂ ਹੀ ਫੜਾਇਆ ਸੀ।
ਇਹ ਹੁਣ ਜਿਵੇਂ ਆਪਣੀ ਸੰਗਤ ਨੇ ਕੋਈ ਰਾਸ਼ਨ ਪਾਣੀ ਦੇਣਾ ਹੈ। ਇੱਧਰ ਅੱਗੇ ਲੰਗਰ ਹਾਲ ਹੈ ਜੀ।
ਹਾਂਜੀ।
ਆਪਾਂ ਕੋਈ ਰਾਸ਼ਨ ਤਾਂ ਨਹੀਂ ਲੈ ਕੇ ਆਏ? ਜੇ ਰਾਸ਼ਨ ਲੈ ਕੇ ਆਏ, ਇੱਥੇ ਜਮ੍ਹਾਂ ਕਰਾ ਦਿਓ। ਅੱਗੇ ਲੰਗਰ ਹਾਲ ਹੈ, ਲੰਗਰ ਛਕਣ ਆਇਆ ਹੈ। ਇਹ ਨਾ ਜਿਹੜਾ ਅ, ਲੰਗਰ ਹਾਲ ਹੈ, ਇਹਦੇ ਪਿੱਛੇ ਸਾਰੇ ਲੰਗਰਾਂ ਨੂੰ ਅਲੱਗ ਪੰਡਾਲ ਦਿੱਤਾ ਹੁੰਦਾ ਹੈਗਾ ਤੇ ਇਧਰਲੇ ਪਾਸੇ ਸਾਰੇ ਅ, ਮਤਲਬ ਲੰਗਰ ਲੱਗਦੇ ਆ। ਰਹਿਣ ਲਈ ਇੱਥੇ ਅਲੱਗ-ਅਲੱਗ ਬਲਾਕ ਬਣੇ ਹੋਏ ਆ ਤੇ ਕਈਆਂ ਨੂੰ ਤਾਂ ਜ਼ਿਆਦਾਤਰ ਮਤਲਬ ਜਿਹੜੇ ਟੈਂਟ ਲਾਏ ਜਾਂਦੇ ਆ, ਟੈਂਟ 'ਚ ਅ, ਮਤਲਬ ਉੱਥੇ ਥੱਲੇ ਕੰਬਲ ਦਿੱਤੇ ਜਾਂਦੇ ਆ, ਗੱਦੇ ਦਿੱਤੇ ਜਾਂਦੇ ਆ ਪੈਣ ਦੇ ਲਈ। ਤੇ ਪਰ ਇਸ ਤਰ੍ਹਾਂ ਦੇ ਕਮਰੇ ਵੀ ਬਣੇ ਹੋਏ ਜਿਹੜੇ ਤੁਸੀਂ ਆ ਮੇਰੇ ਪਿੱਛੇ ਦੇਖ ਰਹੇ ਹੋ। ਹੁਣ ਅਲੱਗ-ਅਲੱਗ ਇਮਾਰਤਾਂ ਬਣੀਆਂ ਹੋਈਆਂ ਤੇ ਪਿਛਲੇ ਸਾਲ ਅਸੀਂ ਇੱਥੇ ਸਾਨੂੰ ਰੂਮ ਦਿੱਤਾ ਸੀ, ਇੱਥੇ ਛੋਟੇ ਰੂਮ ਹੈ। ਇਸ ਵਾਰ ਅਸੀਂ ਫੈਮਿਲੀ ਨਾਲ, ਸਾਰੇ ਨਾਲ, ਪਰਿਵਾਰ ਨਾਲ ਇੱਕੋ ਹੀ ਵੱਡੇ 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 ਹਾਲ ਵੀ ਮਤਲਬ ਤਿਆਰ ਹੋ ਰਿਹਾ, ਹਜੇ ਕੰਸਟਰਕਸ਼ਨ ਵਾਹਵਾ ਚੱਲੀ ਜਾਂਦੀ ਹੈਗੀ ਨਨਕਾਣਾ ਸਾਹਿਬ 'ਚ। ਪਿਛਲੇ ਵਾਰ ਨਾਲੋਂ ਐਤਕੀ ਥੋੜ੍ਹੇ ਜਿਹੇ ਇੰਪਰੂਵਮੈਂਟ ਹੋਈ ਹੈ, ਸੁਧਾਰ ਵਧੀਆ ਹੋਇਆ, ਰਹਿਣ ਸਹਿਣ ਦੇ ਪ੍ਰਬੰਧ ਵਧੀਆ ਹੋਏ ਆ ਤੇ ਹੋਪ ਸੋ ਆਉਂਦੇ ਸਾਲਾਂ 'ਚ ਹੋਰ ਵੀ ਵਧੀਆ ਵਧੀਆ ਕਰਕੇ ਅ, ਸਾਰਾ ਮਤਲਬ ਫੈਸਿਲਿਟ ਹੋਊਗਾ, ਹਨਾ।
ਓਕੇ।
ਇਹ ਦੇਖੋ, ਜਿਵੇਂ ਤੁਹਾਨੂੰ ਦੱਸ ਰਹੇ ਸੀ ਨਾ ਕਿ ਕੰਸਟਰਕਸ਼ਨ ਚੱਲਦੀ ਹੈ, ਇਮਾਰਤਾਂ ਬਣੀ ਜਾਂਦੀਆਂ। ਪਿਛਲੇ ਸਾਲ ਇੱਥੇ ਕੁਝ ਵੀ ਨਹੀਂ ਸੀਗਾ, ਬਿਲਕੁਲ ਅ, ਖਾਲੀ ਸੀਗੀ ਆਹ ਚੀਜ਼, ਤੇ ਇੱਥੇ ਆ ਇੰਨੀਆਂ ਅ, ਇੰਨੀਆਂ ਇਮਾਰਤਾਂ ਬਣਨੀਆਂ ਸ਼ੁਰੂ ਹੋ ਗਈਆਂ, ਇੰਨਾ ਲੰਗਰ ਲੱਗਣੇ ਸ਼ੁਰੂ ਹੋ ਗਏ।
ਸਾਈਡ ਸਾਈਡ ਸਾਈਡ।
ਮੈਂ ਹੁਣ ਇੱਥੇ ਐਕਸਪੀਰੀਅੰਸ ਪੁੱਛਣਾ ਹੈਗਾ, ਕਿਉਂ ਜੀ, ਕਿਵੇਂ ਲੱਗਦਾ ਤੁਹਾਨੂੰ ਇੱਥੇ ਆ ਕੇ? ਬਹੁਤ ਹੈ।
ਬਹੁਤ ਵਧੀਆ ਲੱਗਦਾ ਜੀ, ਤੇ ਤੁਹਾਡੀ ਦੋਨਾਂ ਦੀ ਜੋੜੀ ਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ ਸਾਰੇ।
ਹਾਂ ਹਾਂਜੀ ਜੀ ਜੀ ਸ਼ੁਕਰੀਆ ਜੀ ਤੁਹਾਡਾ।
ਹਾਂ, ਬਹੁਤ ਵਧੀਆ ਜਣੀ ਆਇਆ ਵੀ ਤੁਸੀਂ ਸਾਰੇ ਮੁਲਕਾਂ ਦੇ ਵਿੱਚ ਜਾ ਕੇ ਸਾਰੇ ਕਿਤੇ ਬਹੁਤ ਵਧੀਆ ਸੇਧ ਦੇ ਰਹੇ ਹੋ, ਤੇ ਲਗਭਗ ਸਾਰਾ ਜਣੀ ਆਪਣਾ ਇੰਡੀਆ ਜਿਹੜਾ ਉਹ ਤੁਹਾਡੀ ਟਿਊਬ ਨੂੰ ਖ- ਅਹ ਬਹੁਤ ਵਧੀਆ ਤਰੀਕੇ ਨਾਲ ਦੇਖਦਾ, ਤੇ ਤੁਸੀਂ ਵਧੀਆ ਬਰੀਕੀ ਨਾਲ ਸਾਰੇ ਕਿਤੇ ਜਾ ਕੇ ਜਿੱਥੇ
ਹਾਂ ਹਾਂਜੀ ਹਾਂਜੀ, ਧੰਨਵਾਦ ਜੀ, ਮਿਹਰਬਾਨੀ। ਆ ਜਾਓ ਜੀ, ਅੱਗੇ ਅੱਗੇ ਕਰਾਉਣੇ ਤੁਹਾਨੂੰ ਦਰਸ਼ਨ।
ਹਾਂ, ਇੱਥੇ ਕੁਛ ਨਹੀਂ ਹੁੰਦਾ ਸੀ ਨਾ ਪਹਿਲਾਂ, ਉਰੇ ਟੈਂਟ ਲੱਗਦਾ ਹੁੰਦਾ ਸੀ ਬਸ ਕੱਲਾ।
ਹਾਂਜੀ, ਇੱਥੇ ਕੁਝ ਨਹੀਂ ਹੁੰਦਾ ਸੀ
ਅਰੇ ਪਰ ਹੁਣ
ਤੇ ਇੱਥੇ ਸਾਰਾ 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 ਲੰਗਰ ਲੰਗਰ। ਅੱਛਾ ਜੀ, ਤੁਹਾਨੂੰ ਇੱਕ ਗੱਲ ਹੋਰ, ਜਿਵੇਂ ਤੁਸੀਂ ਨਾ ਕਹਿੰਦੇ ਸੀ ਵੀ ਪੁਰਾਣੀਆਂ ਚੀਜ਼ਾਂ ਇਹਨਾਂ ਨੇ ਸਾਂਭ ਕੇ ਰੱਖੀਆਂ, ਤੁਹਾਨੂੰ ਆਹ ਦੇਗਾਂ ਇਹਨਾਂ ਦੀਆਂ ਪੁਰਾਣੀਆਂ ਦਿਖਾਉਂਦੇ ਆ ਇੱਥੇ ਲੰਗਰ ਦੇ। ਉਹ ਨੇੜੇ ਚਲੋ, ਆ ਜਾਓ ਮਾੜਾ ਜਿਹਾ ਇੱਥੇ ਆਓ। ਤੇ ਇਹਨਾਂ ਦੇ ਭਾਂਡੇ ਬਰਤਨ ਇਹ ਵੀ ਸਾਰੇ ਪੁਰਾਣੇ ਆ। ਦੇਖੋ ਜੀ,
ਦੇਗੇ ਨੇ ਦੇਗੇ,
ਇਹ ਦੇਗੇ ਆਪਣੇ ਇਹੋ ਜਿਹੇ ਦੇਗੇ ਆਉਂਦੇ ਆ ਹੁਣ ਦੇਖੋ।
ਨਾ ਜੀ, ਤਾਂਬੇ ਦੇ ਭਾਂਡੇ ਖਤਮ ਹੋ ਗਏ ਆਪਣੇ ਤਾਂ, ਇਹ ਤਾਂਬੇ ਦੀਆਂ ਦੇਗਾਂ ਨੇ।
ਹਾਂਜੀ, ਖਤਮ ਹੋ ਗਏ।
ਇਹ ਤਾਂਬੇ ਦੇ ਨੇ।
ਹਾਂ, ਆਪਣੇ ਬਿਲਕੁਲ ਹੀ ਖਤਮ ਹੋ ਗਈਆਂ।
ਆ ਅੰਕਲ ਜੀ, ਤੇਜ ਅੰਕਲ ਜ਼ਿਆਦਾ ਕੁਕਿੰਗ ਕਰਦੇ ਰਹਿੰਦੇ ਆ। ਕੀ ਐਕਸਪੀਰੀਅੰਸ ਹੈ ਜੀ ਤੁਹਾਡਾ?
ਇਹ ਬਹੁਤ ਵਧੀਆ ਤੇ ਗਏ, ਆਪਣੇ ਖਤਮ ਹੋ ਗਏ, ਆਪਣੇ ਹੁਣ ਦੂਏ ਦੇ ਹੋ ਗਏ ਤਾਂਬੇ ਦੇ।
ਹਾਂ, ਮੈਂ ਪਿਛਲੇ ਸਾਲ ਕਹਿੰਦਾ ਰਿਹਾ ਵੀ ਜਿਹੜੀਆਂ ਚੀਜ਼ਾਂ ਆਪਣੇ ਖਤਮ ਹੋ ਗਈਆਂ ਉਹ ਇੱਥੇ ਨੇ, ਇੱਥੇ ਮਿਲਣਗੀਆਂ ਤੁਹਾਨੂੰ।
ਹਾਂ, ਅਲਮੋਨੀਅਮ ਹੋ ਗਏ ਆਪਣੇ, ਜ਼ਿਆਦਾ ਅਲਮੋਨੀਅਮ।
ਹਾਂਜੀ, ਤੇ ਦੂਜਾ ਇੱਥੋਂ ਲੰਗਰ ਦੇਖ ਕੇ, ਸਾਰਾ ਦੇਖ ਕੇ ਕਿਵੇਂ ਲੱਗ ਰਿਹਾ ਵੀ ਕਿੱਥੇ ਪਹੁੰਚੇ ਹੋਏ ਆ?
ਹਾਂ ਜੀ, ਬਿਲਕੁਲ ਫਤਿਹਗੜ੍ਹ ਸਾਹਿਬ ਵਾਲਾ ਆਪਣਾ ਫੀਲਿੰਗ ਆ ਰਹੀ ਹੈ। ਸਹੀ ਗੱਲ ਹੈ ਤੁਹਾਡੀ, ਬਾਕੀ ਜਿਹੜਾ ਤੁਸੀਂ ਕਿਹਾ ਸੀ ਉਹੀ ਚੀਜ਼ ਹੀ ਬਣ ਗਈ।
ਹਾਂ, ਫਤਿਹਗੜ੍ਹ ਸਾਹਿਬ। ਹਾਂ, ਕਿਉਂ ਚਾਚਾ ਜੀ?
ਬਸ ਰਿਪਨ
ਹੂੰ,
ਚਾਚਾ ਜੀ ਕਹੋ ਹੁਣ
ਚਲੋ ਕੋਈ ਗੱਲ।
ਰਿਪਨ, ਮੈਂ ਕਿਹਾ ਹੁਣ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਮਿਲ ਜੇ ਜਿਵੇਂ ਉੱਥੇ ਆਪਣੇ ਆਪਣੇ ਨਹੀਂ ਹੁੰਦੇ।
ਹਾਂਜੀ, ਆ ਹੁਣ ਚਲੋ ਪ੍ਰਸ਼ਾਦੇ ਛਕਦੇ ਹੁਣ ਨਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਜੀ? ਚੜ੍ਹਦੀ ਕਲਾ। ਆ ਕੈਨੇਡਾ ਤੋਂ ਆਏ ਹੋ?
ਅੱਛਾ ਅੱਛਾ ਜੀ, thank you ਜੀ, thank.
ਵਾਹ, ਚਲੋ ਜੀ ਜੀ, ਸ਼ੁਕਰੀਆ, ਮਿਹਰਬਾਨੀ ਜੀ ਤੁਹਾਡੀ। ਚਲੋ ਜੀ, ਹੁਣ ਨਾਲ ਨਾਲ ਤੁਹਾਨੂੰ ਦਿਖਾਉਣੇ ਆ, ਦਰਸ਼ਨ ਕਰਾਉਣੇ ਆ।
ਸਾਰੇ ਜਾਣੇ ਆਪੋ ਆਪਣੇ ਫੋਨ ਸੰਭਾਲ ਕੇ, ਜੇਬਾਂ ਤੇ ਹੱਥ ਰੱਖਿਓ ਨਾ, ਪਰਸ ਸੰਭਾਲ ਕੇ, ਬੀਬੀਆਂ ਨੂੰ ਖਾਸ ਕਰਕੇ
ਪਰਸ ਵੀ ਸੰਭਾਲ ਕੇ ਰੱਖਿਓ।
ਮਿੰਟ ਮਾਰਨਗੇ ਤਾਂ।
ਅੱਜ ਤੇ ਸਾਰੇ ਕਿਤੇ ਜਿੱਥੇ ਸੰਗਤ ਹੁੰਦੀ ਆ, ਭੀੜ ਭੜੱਕਾ ਹੁੰਦਾ, ਉੱਥੇ ਆ ਕੁਛ ਚੱਲਦਾ ਹੀ ਆ ਵੈਸੇ।
ਨਹੀਂ, ਸੰਗਤ 'ਚ ਕੁਛ ਦੂਜੇ ਬੰਦੇ ਵੀ ਹੁੰਦੇ ਨੇ ਨਾ ਕਈ ਵਾਰੀ।
ਹਾਂ, ਕੁਛ ਗਲਤ ਵੀ ਹੁੰਦੇ ਨੇ, ਸਹੀ ਵੀ ਹੁੰਦੇ ਨੇ। ਇਹ ਦੇਖੋ ਜੀ, ਲਾਈਨਾਂ ਲੱਗੀਆਂ ਸਾਰੀਆਂ। ਹੁਣ ਕੀ ਛਕਣਾ ਜੀ? ਸੰਗਤ ਕੀ ਹੁਕਮ ਕਰਦੀ ਆਪਣੀ?
ਸਰੋਂ ਦਾ ਸਾਗ, ਜਦ ਪੁਰਾਣੇ ਸੱਭਿਆਚਾਰ ਚ ਆਏ ਆ ਤਾਂ ਜ਼ਰੂਰੀ ਵੀ ਆਪਾਂ
ਹਾਂ,
ਫਿਰ ਤਾਂ ਅਨੰਦਪੁਰ ਸਾਹਿਬ ਹੀ ਜਾਣਾ ਪੈਣਾ।
ਸਰੋਂ ਦਾ ਸਾਗ, ਲੱਸੀ ਮਿਲ ਜੇ, ਮੱਕੀ ਦੀ ਰੋਟੀ ਮਿਲ ਜੇ ਤਾਂ ਬਹੁਤ ਹੀ ਆਨੰਦ ਹੀ ਹੈ।
ਮੈਂ ਕਿਹਾ ਫਿਰ ਤਾਂ ਅਨੰਦਪੁਰ ਸਾਹਿਬ ਜਾਣਾ ਪੈਣਾ,
ਉਹਦੇ ਲਈ ਤੁਹਾਨੂੰ ਨਹੀਂ ਨਹੀਂ ਉਹਦੇ ਲਈ ਤੁਹਾਨੂੰ ਕਹਾਂ ਪਿੰਡਾਂ ਜਾਣਾ ਪੈਣਾ ਸਾਡੇ ਨਾਲ।
ਅੱਛਾ ਜੀ।
ਫਿਰ ਮੱਖਣੀ ਵੀ ਦੇਣਗੇ, ਲੱਸੀ ਵੀ ਦੇਣਗੇ ਉੱਥੇ ਤਾਂ।
ਇੱਥੇ ਵੀ ਲੰਗਰ ਲੱਗੇ ਹੋਏ ਵੈਸੇ। ਚਲੋ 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 ਚਲੋ, ਨਾਲ ਨਾਲ ਚੱਲਦੇ। ਹਾਂਜੀ ਬਾਪੂ ਜੀ, ਆਹ ਦੇਖੋ ਨਾਲ ਤੁਰੇ ਆਉਂਦੇ ਜੀ। ਹਾਂਜੀ ਹਾਂਜੀ, ਕੱਲ ਦੇ ਨਾ ਨਨਕਾਣਾ ਸਾਹਿਬ ਆਏ ਆ ਸੀ ਤੇ ਪਹਿਲੀ ਵਾਰ ਲੋਕਲ ਸੰਗਤ ਨੂੰ ਹੁਣ ਇੰਨਾ ਦੇਖ ਰਹੇ ਆ। ਇੰਨਾ ਇਕੱਠ ਹੁੰਦਾ ਸੀਗਾ ਹਰ ਸਾਲ ਨਨਕਾਣਾ ਸਾਹਿਬ ਤੇ ਪੈਰ ਧਰਨ ਨੂੰ ਜਾਂ ਮੈਂ ਤੁਹਾਨੂੰ ਕਹਿ ਰਿਹਾ ਸੀ ਥਾਂ ਨਹੀਂ ਹੁੰਦਾ ਸੀ ਨਾ। ਇਹਨਾਂ ਦੇ ਰਿਹਾਇਸ਼, ਇਹਨਾਂ ਦਾ ਪ੍ਰਬੰਧ ਸਾਰਾ ਐਤਕੀ ਸ਼ਾਇਦ ਇੱਧਰਲੇ ਪਾਸੇ ਕੀਤਾ ਹੋਇਆ, ਤਾਂ ਕਰਕੇ ਦੇਖੋ ਇੰਨੀ ਜ਼ਿਆਦਾ ਸੰਗਤ ਹੈ ਤੇ ਇੱਥੋਂ ਬਿਲਕੁਲ ਲੱਗ ਰਿਹਾ ਵੀ ਹਾਂ ਅਸੀਂ ਗੁਰਪੁਰਬ ਤੇ ਆਏ ਆ।
ਮੰਮੀ ਆ ਪੂੜੇ ਪੂੜੇ
ਹਾਂਜੀ, ਕੀ ਹੈ? ਪੂੜੇ ਡੈਡੀ ਹੁਣਾਂ ਨੂੰ ਲੈ ਕੇ ਜਾਓ,
ਡੈਡੀ ਕਿੱਥੇ ਨੇ? ਆ ਖੜੋ ਲਾਈਨ 'ਚ ਤੁਸੀਂ, ਅਸੀਂ ਹੋਰ ਕਿਤੇ ਜਾਂਦੇ ਆ।
ਡੈਡੀ ਹੁਣਾਂ ਨੂੰ ਲੈ ਕੇ ਜਾਓ, ਪੂੜੇ ਚੱਲ ਰਹੇ ਨੇ ਕਹਿੰਦੇ।
ਚਲੋ
ਆਹ ਜਿਵੇਂ ਨਾ ਪੁਰਾਣੇ ਆਪਣੇ ਛਾਇਆਮਾਨ ਲੱਗਦੇ ਹੁੰਦੇ ਸੀ, ਦੇਖੋ ਨਾ ਆਹ ਚੀਜ਼ਾਂ ਨੇ ਆਪਣੇ, ਤੇ ਆਪਣੇ ਤਾਂ ਟੈਂਟ ਹੀ ਹੋਰ ਹਿਸਾਬ ਦੇ ਆ ਗਏ।
ਇੱਥੇ ਨਾ ਖੜੋ ਯਾਰ, ਲਾਈਨ 'ਚ ਖੜੋ ਸਾਰੇ ਜਾਣੇ, ਅਲੱਗ-ਅਲੱਗ ਲੰਗਰਾਂ ਤੇ ਹੋ ਜਾਓ।
ਖੁਸ਼ੀ, ਆਰਾਮ ਨਾਲ ਆਰਾਮ ਨਾਲ ਜਾਇਓ। ਇਹ ਦੇਖੋ ਜੀ ਧੱਕਾ ਮੁੱਕੀ ਚੱਲਦੀ ਤੇ ਇੱਥੇ ਹੈਗਾ ਜੀ ਕਾਬਲੀ ਛੋਲਿਆਂ ਦਾ ਲੰਗਰ ਤੇ ਨਾਲ ਪਾਪੜ ਹੈ, ਸਮਥਿੰਗ ਲੋਕਲ ਡਿਸ਼ ਹੈਗੀ ਇਹਨਾਂ ਦੀ, ਤੇ ਤਾਂ ਕਰਕੇ ਇੰਨਾ ਇਕੱਠ ਹੈਗਾ। ਆਪਣਾ ਬੰਦਾ ਕੋਈ ਦਿਖਦਾ ਨਹੀਂ ਦੇਖੋ। ਤੇ ਆਹ ਇਮਾਰਤਾਂ ਸਾਰੀਆਂ ਜੀ ਹੁਣ ਬਣ ਰਹੀਆਂ। ਇਹ ਗਿਆਨੀ ਪ੍ਰਤਾਪ ਸਿੰਘ ਜੀ ਬਲਾਕ ਹੈ ਕੋਈ, ਇਹ ਤਿਆਰ ਕੀਤਾ ਜਾ ਰਿਹਾ ਨਵਾਂ, ਤੇ ਆਉਂਦੇ ਸਾਲ ਨੂੰ ਇੱਥੇ ਵੀ ਸੰਗਤਾਂ ਨੂੰ ਕਮਰੇ ਮਿਲਿਆ ਕਰਨੇ ਮੈਨੂੰ ਲੱਗਦਾ।
ਇਹ ਲੰਗਰ ਹਾਲ ਹੈ ਜੀਗਾ ਮੇਨ। ਤੇ ਵੈਸੇ ਜਦੋਂ ਅਸੀਂ ਨਨਕਾਣਾ ਸਾਹਿਬ ਆਪਣਾ ਆਉਂਦੇ ਆ ਤਾਂ ਇੱਥੇ ਲੰਗਰ ਹੁੰਦਾ ਮੇਨ।
ਪਾਲੀ ਵੀਰੇ, ਇਹਨੂੰ ਸਾਰਾ ਕੁਝ ਛਾਪ ਦੇਣਾ ਨਾ ਦੱਸੀ ਚੱਲ ਇੰਨਾ। ਬੋਲ ਹੁਣ।
ਜਦੋਂ ਮਤਲਬ ਗੁਰਪੁਰਬ ਨਹੀਂ ਹੁੰਦਾ, ਪ੍ਰੋਗਰਾਮ ਨਹੀਂ ਹੁੰਦਾ, ਉਦੋਂ ਇੱਥੇ ਲੰਗਰ ਸਾਰਾ ਇੱਥੇ ਵਰਤ। ਹਾਂ, ਚੌਵੀ ਘੰਟੇ ਜਿਵੇਂ ਆਪਣੇ ਆਮ ਗੁਰੂ ਘਰਾਂ 'ਚ ਉਦੋਂ ਇੱਥੇ। ਇਹਦਾ ਜੀ ਵੀ ਇਹਨਾਂ ਦਿਨਾਂ 'ਚ ਹੀ ਲੱਗਦਾ ਹੁਣ, ਨਹੀਂ ਜੇ ਆਉਂਗੇ ਤਾਂ ਇਕੱਲੇ ਹੋਵੋਗੇ। ਹਾਂ, ਸੰਗਤ ਹੁੰਦੀ ਨਾ, ਤਾਂ ਕਰਕੇ।
ਚੱਲੀਏ ਜੀ।
ਚਲੋ ਜੀ ਹੁਣ ਵਧੀਆ ਅੱਗੇ ਨੂੰ। ਇਹ ਆ ਗਏ ਜੀ ਕਰੰਸੀ ਐਕਸਚੇਂਜ ਵਾਲੇ ਸਾਰੇ, ਤੇ ਇਹ ਪਈ ਹੈ ਜੀ ਪਾਕਿਸਤਾਨੀ ਕਰੰਸੀ। ਇਹ ਪੰਜ ਸੌ ਇੱਥੇ ਇਹਨਾਂ ਨੇ ਲਿਖਿਆ ਹੋਇਆ। ਇਹ ਇੰਡੀਅਨ ਦਾ ਹੀ ਚੇਂਜ ਕਰਦੇ ਹੋ ਜੀ?
ਆ ਕਿੰਨੇ?
ਇਹ ਇੰਡੀਅਨ ਦਾ, ਇੰਡੀਅਨ ਕਿੰਨੇ ਦਾ ਕਿੰਨੇ ਚੇਂਜ ਹੁੰਦੇ ਆ ਜੀ? ਪੰਜ ਸੌ ਦਾ ਚੌਦਾਂ ਸੌ ਪੰਜਾਹ, ਹਜ਼ਾਰ ਦਾ ਉਨੱਤੀ ਸੌ ਮਿਲਦਾ, ਇਹ ਹਿਸਾਬ ਨਾਲ ਮਿਲਦਾ, ਦਸ ਹਜ਼ਾਰ ਦਾ ਉਨੱਤੀ ਹਜ਼ਾਰ ਮਿਲਦਾ ਹੈਗਾ।
ਪੰਜ ਸੌ ਦੇ ਚੌਦਾਂ ਸੌ ਪੰਜਾਹ।
ਇਹ ਤੁਸੀਂ ਕਰਾ ਸਕਦੇ ਹੋ ਇੱਥੇ। ਡਾਲਰ ਪਾਉਂਡ ਸਾਰਾ ਕੁਝ ਕਰਦੇ ਆ ਜੀ? ਜੀ ਜੀ, ਓਕੇ।
Thank you. ਆਜੋ ਪਿਆਰੀ ਸਾਧ ਸੰਗਤ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ, ਠੀਕ ਠਾਕ ਹੋ?
ਚਲੋ
ਲਓ ਜੀ, ਸਰੋਵਰ ਤੇ ਵਾਲਾ ਜਿਹੜੀ ਸਾਈਡ ਹੈ ਇਹਦੀ ਨਨਕਾਣਾ ਸਾਹਿਬ ਦੀ, ਤੇ ਉਹ ਹੁਣ ਤੁਹਾਨੂੰ ਅੰਦਰੋਂ ਦਿਖਾਉਣ ਜਾ ਰਹੇ ਹਾਂ ਅਸੀਂ। ਮੌਸਮ ਨਾ ਇਸ ਵਾਰ ਕਾਫੀ ਜ਼ਿਆਦਾ ਖਰਾਬ ਆ, ਤੇ ਪਿਛਲੇ ਵਾਰ ਇੰਨਾ ਨਹੀਂ ਸੀਗਾ, ਵਿਜ਼ੀਬਿਲਟੀ ਬਹੁਤ ਵਧੀਆ ਸੀ। ਤੇ ਇੱਥੇ ਵੀ ਦੇਖ ਲਓ ਟੈਂਟ ਲਾ ਕੇ ਰਹਿਣ ਲਈ ਸਾਰੇ ਉਹ ਹੁੰਦੇ ਆ
ਦੇਖ ਲਓ, ਜਿਵੇਂ ਆਪਾਂ ਨੂੰ ਤਾਂ ਰਿਪਨ, ਜਿਵੇਂ ਆਪਣੀ ਸੰਗਤਾਂ ਨੂੰ ਤਾਂ ਜਿਹੜੀਆਂ ਬਾਹਰੋਂ ਆਈਆਂ ਨੇ ਸਾਰਿਆਂ ਨੂੰ ਕਮਰੇ ਹਨਾ ਸਭ ਕੁਝ, ਆਪਾਂ ਜਿਹੜੇ ਲੋਕਲ ਨੇ ਇਹ ਐਵੇਂ ਰਹਿ ਰਹੇ ਨੇ।
ਇਹ ਲੋਕਲ ਨੇ?
ਹਾਂਜੀ, ਇਹ ਲੋਕਲ ਨੇ
ਆਪਾਂ ਨੂੰ। ਹਾਂਜੀ, ਇਹ ਲੋਕਲ ਨੇ ਜੀ, ਸਿੰਧੀ।
ਅੱਛਾ, ਜਿਹੜੇ ਛੋਟੇ ਟੈਂਟਾਂ 'ਚ ਪਏ ਆ।
ਸਿੰਧੀ। ਹਾਂਜੀ,
ਹਾਂਜੀ, ਇਹ ਸਿੰਧੀ ਸੰਗਤ ਹੈ।
ਠੀਕ ਹੈ ਜੀ, ਇਹ ਛੋਟੇ ਟੈਂਟਾਂ 'ਚ ਪਏ ਜਿਹੜੇ।
ਹੂੰ, ਠੀਕ। ਤੇ ਆਪ ਜਿੰਨੇ ਮਤਲਬ ਇੰਡੀਆ ਤੋਂ ਆਉਂਦੇ ਜਾਂ ਬਾਹਰੋਂ ਆਉਂਦੇ ਆ, ਉਹਨਾਂ ਨੂੰ ਕਮਰੇ ਹਾਲ ਆਪਾਂ ਨੂੰ ਉਹ ਦੇ ਜਾਂਦੇ ਆ।
ਠੀਕ ਹੈ,
ਕਮਰੇ, ਗੱਦੇ, ਰਜਾਈਆਂ ਸਾਫ ਸੁਥਰੀਆਂ, ਆਪਾਂ ਨੂੰ ਸਹੂਲਤ ਦਿੱਤੇ ਜਾਣ।
ਇਹ ਇੱਥੇ ਦੀ ਸੰਗਤ ਹੈ।
ਹੂੰ
ਹਾਂਜੀ, ਵੈਸੇ ਜਿਵੇਂ ਸੰਗਤ ਆ ਹੌਲੀ ਹੌਲੀ ਵਧੀ ਜਾਂਦੀ ਹੈ, ਪ੍ਰਬੰਧ ਹੋਰ ਵੀ ਕਰਨੇ ਚਾਹੀਦੇ, ਮਤਲਬ
ਠੀਕ ਹੈ ਜੀ, ਆਹ ਛੋਟੇ ਟੈਂਟਾਂ 'ਚ। ਹਾਂਜੀ, ਬਣੀ ਜਾਂਦੇ
ਨਹੀਂ ਕਰੀ ਜਾਂਦੇ ਵੈਸੇ, ਇਮਾਰਤਾਂ ਕਿੰਨੀਆਂ ਬਣੀ ਜਾਂਦੀਆਂ ਨੇ,
ਕਰੀ ਜਾ ਰਹੇ ਆ, ਪਰ ਐਂ ਆ ਵੀ ਹੌਲੀ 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 ਹੋਰ ਵਧਾਉਣਾ ਚਾਹੀਦਾ, ਕਿਉਂਕਿ ਦਿਨੋਂ ਦਿਨ ਤਾਂ ਟਾਈਮ ਲੱਗਦਾ, ਸੰਗਤ ਵਧੀ ਜਾਂਦੀ ਹੈ।
ਸੰਗਤ ਵੱਧ ਰਹੀ ਹੈ,
ਹੂੰ ਇਹ ਦੇਖੋ ਇਸ ਤਰ੍ਹਾਂ ਦਾ ਪਰਕਰਮਾ 'ਚ ਪੂਰਾ ਰਹਿਣ ਸਹਿਣ ਹੁੰਦਾ, ਸਾਰੇ ਟੈਂਟ ਲੱਗੇ ਆ।
ਸਾਲ ਬਾਅਦ ਵਰਤਦੇ ਆ। ਹਾਂਜੀ, ਹੂੰ। ਧਿਆਨ ਨਾਲ, ਧਿਆਨ ਨਾਲ।
ਇੱਕ ਗੱਲ ਤੁਸੀਂ ਹੋਰ ਦੇਖੋ ਜੀ ਵੀ ਇੱਥੇ ਵੀ ਕਿੰਨੇ ਜਿਹੜੇ ਆਪਣੇ ਸੰਗਤ ਹੈ, ਇਹ ਵੀ ਕਿੰਨੀ ਆ ਲੋਕਲ। ਤੁਸੀਂ ਇਹ ਦੇਖੋ ਵੀ ਆਪਾਂ ਤਾਂ ਆਪਾਂ ਪੰਜਾਬ 'ਚ ਸੋਚਦੇ ਆ ਵੀ ਗੁਰੂ ਨਾਨਕ ਪਾਤਸ਼ਾਹ ਆਪਾਂ ਗੁਰਪੁਰਬ ਤੇ ਜਾ ਰਹੇ ਹਾਂ, ਲੋਕ ਲੋਕਲ ਵੀ ਮਤਲਬ ਕਿੰਨੇ ਆਉਂਦੇ ਆ ਗੁਰਪੁਰਬ ਮਨਾਉਣ, ਇਹ ਸਾਰੇ ਲੋਕਲ ਆਏ ਹੋਏ ਆ।
ਲੋਕਲ ਵੀ ਬਹੁਤ ਆਉਂਦੀ ਹੈ, ਇੱਕ ਲੱਖ ਸੰਗਤ ਆਈ ਹੈ ਰਿਪਨ।
ਥੋੜੇ ਟਾਈਮ ਨੂੰ ਜੀ ਨਾ ਆਪਣਾ ਨਗਰ ਕੀਰਤਨ ਵੀ ਨਿਕਲਣਾ, ਤੇ ਅਸੀਂ ਨਗਰ ਕੀਰਤਨ ਜਿਹੜਾ ਉਹ ਉੱਥੇ ਆਪਣੀ ਹਾਜ਼ਰੀ ਲਵਾਉਣੀ ਹੈ। ਤੇ ਉਸ ਤੋਂ ਬਾਅਦ 'ਚ ਅੱਜ ਰਾਤ ਨੂੰ ਸ਼ਾਮ ਨੂੰ ਆਤਿਸ਼ਬਾਜ਼ੀ ਹੋਣੀ ਹੈ, ਪੂਰਾ ਆਤਿਸ਼ਬਾਜ਼ੀ ਚਲਾ ਕੇ ਫਿਰ ਇੱਥੇ ਰਾਤ ਨੂੰ ਭੋਗ ਪੈਂਦੇ ਨੇ ਤੇ ਸਮਾਪਤੀ ਹੁੰਦੀ ਹੈਗੀ ਆਪਣੇ ਜਿਹੜੇ ਅਖੰਡ ਪਾਠ ਸਾਹਿਬ ਹੁੰਦੇ ਨੇ। ਧਿਆਨ ਨਾਲ ਉਤਰਿਓ, ਤਿਲਕ ਨਾ ਜਾਇਓ।
ਹਾਂ, ਜਾਂਦੇ ਹੋਏ ਜਲ ਲੈ ਕੇ ਜਾਣਾ ਇੱਕ ਇੱਕ ਬੋਤਲ, ਠੀਕ ਹੈ।
ਲੈਣ ਤਰਸਦੇ ਰਹਿੰਦੇ ਨਨਕਾਣਾ ਦੇਖਣ ਨੂੰ।
ਹੁਣ ਤਾਂ ਪੂਰੀ ਹੋ ਗਈ ਰੀਝ।
ਪੂਰੀ ਰੀਝ ਹੋ ਗਈ, ਦਸ ਸਾਲ ਹੋ ਗਏ।
ਇੱਕ ਦਸ ਸਾਲ ਹੋ ਗਏ, ਦਸ ਸਾਲਾਂ ਦੀ ਮਨ ਚ ਸੀਗੀ।
ਹਾਂਜੀ, ਦਸ ਸਾਲਾਂ ਦੀ ਮਨ ਦੀ ਵੀ ਇਹ ਬਾਬਾ ਨਾਨਕ ਦਾ ਨਨਕਾਣਾ ਸਾਹਿਬ ਜ਼ਰੂਰ ਦੇਖੀ, ਰੱਬ ਨੇ ਕਰਮਾਂ ਦੀ ਗੱਲ ਹੈ।
ਚਲੋ ਕਰਮਾਂ ਦੀ ਗੱਲ ਹੁੰਦੀ ਹੈ ਨਾ। ਹਾਂ, ਕਰਮਾਂ ਦੀ ਗੱਲ ਹੈ। ਆਪਾਂ ਤਾਂ ਕਹਿੰਦੇ ਹਾਂ ਸਾਰੇ ਜਿਵੇਂ ਆਪਾਂ ਆਏ ਆ, ਪਰਿਵਾਰਾਂ ਦੇ ਪਰਿਵਾਰ, ਸਾਰੇ ਪਰਿਵਾਰਾਂ ਦੇ ਪਰਿਵਾਰ।
ਹਾਂ ਹਾਂ, ਸਾਰੇ ਆਉਣ।
ਲੋਕ ਨਾ ਇੱਕ ਗੱਲ ਹੈਗੀ ਆਪਣੇ ਪੰਜਾਬ 'ਚ ਹਿੰਮਤ ਨਹੀਂ ਕਰਦੇ
ਨਹੀਂ, ਖੁੱਲ੍ਹਾ ਵੀਜ਼ਾ ਨਹੀਂ ਦੇ ਰਹੀ, ਥੋੜ੍ਹਾ ਜਿਹਾ ਵੀਜ਼ੇ ਦੀ ਵੀ ਉਹ ਹੈ।
ਨਾ। ਵੀਜ਼ੇ ਤਾਂ ਚੱਲ ਹੈਗੀ ਆ, ਮਤਲਬ ਊਂ ਵੀ ਅਪਲਾਈ ਕਰਨ ਬਾਰੇ ਨਹੀਂ ਸੋਚਦੇ, ਬਹੁਤ ਬਹੁਤ ਘੱਟ ਹੁੰਦੇ ਜਿਹੜੇ ਕਹਿੰਦੇ ਆਪਾਂ ਉੱਥੇ ਹੇਮਕੁੰਟ ਸਾਹਿਬ ਹੋਰ ਉੱਥੇ ਤਾਂ ਜਾਈ ਜਾਂਦੇ ਹਾਂ ਵਾਰੀ ਵਾਰੀ, ਹਜੂਰ ਸਾਹਿਬ ਹਰ ਸਾਲ, ਇੱਥੇ ਦਾ ਅਪਲਾਈ ਘੱਟ ਕਰਦੇ ਹਨ।
ਹਾਂ, ਨਹੀਂ, ਹਾਂਜੀ, ਠੀਕ ਹੈ। ਇੱਥੇ ਘੱਟ ਕਰਦੇ ਹਾਂ
ਮਤਲਬ ਜੇ ਆਪਾਂ ਅਪਲਾਈ ਵੱਧ ਕਰਨ
ਹਾਂ
ਅੱਧੇ ਲੋਕ ਲੋਕਾਂ ਨੇ, ਜਿਵੇਂ ਮੇਰੇ ਵਰਗਿਆਂ ਨੇ ਪਾਸਪੋਰਟ ਵੀ ਨਹੀਂ ਨਾ ਬਣਾਏ,
ਲੱਗ ਜਾਈਏ।
ਹਾਂ, ਤੁਹਾਡੇ ਜਿਵੇਂ ਅੰਕਲ ਦੇ ਪਾਸਪੋਰਟ ਮੈਂ ਨਵੇਂ ਬਣਵਾਏ ਹੈਗੇ ਕਿ ਵੀ ਚੱਲਾਂਗੇ।
ਨਵੇਂ ਬਣਵਾਏ ਨੇ। ਹਾਂ
ਮੰਮੀ ਡੈਡੀ ਦੇ ਵੀ ਤਾਂ ਮੈਂ ਨਵੇਂ ਬਣਵਾਏ।
ਹਾਂਜੀ, ਕੀ ਕਹਿੰਦੇ ਸੀਗੇ?
ਇਹ ਵੱਡ- ਵੱਡਾ ਉਹ ਹੈ ਲੋਕਾਂ 'ਚ ਵੀ ਜੇ ਆਪਾਂ ਵਾਗੇ ਪਾਕਿਸਤਾਨ ਤਾਂ ਕੈਨੇਡਾ, ਅਮਰੀਕਾ ਜਾਂ ਆਸਟ੍ਰੇਲੀਆ 'ਚ ਜਾਣ ਦੇ ਚਾਹਵਾਨ ਆ ਵੀ ਉੱਥੇ ਨਹੀਂ ਜਾ ਹੋਣਾ ਆਪਾਂ ਨੂੰ, ਇਹ
ਹਾਂ ਹਾਂ,
ਸਹੀ ਗੱਲ।
ਮਨ ਦੇ ਵਿੱਚ ਹੈਗੇ ਲੋਕਾਂ ਦੇ।
ਹਾਂ, ਚਾਹਨਾ ਤਾਂ ਬਹੁਤ ਆ,
ਚਾਹਨਾ ਬਹੁਤ ਆ ਇੱਥੇ ਆਉਣ ਦੀ। ਹਾਂ ਵੀ।
ਤੁਸੀਂ ਇੱਥੇ ਆਓ, ਸਗੋਂ ਦੀ ਸੁੱਖ ਸੁੱਖ ਕੇ ਜਾਓ, ਸਾਡਾ ਕੈਨੇਡਾ ਦਾ ਵੀਜ਼ਾ ਲੱਗੇ।
ਸਹੀ ਗੱਲ।
ਠੀਕ।
ਇੱਥੇ ਹੁਣ ਜਹਾਜ਼ ਚੜਨ ਲਾ ਦੇਣ ਸਾਰੇ। ਲਓ ਜੀ, ਹੁਣ ਜਿਹੜਾ ਆਪਣਾ ਗੁਰਦੁਆਰਾ ਸਾਹਿਬ ਹੈ, ਇਹਦੇ ਹੋਰ ਪਾਸੇ ਲੈ ਕੇ ਚੱਲਦੇ ਤੁਹਾਨੂੰ, ਹੋਰ ਪਾਸੇ ਦਰਸ਼ਨ ਕਰਾਉਂਦੇ ਆ ਤੇ ਇੱਥੋਂ ਚੱਲਦੇ ਆ ਬਾਹਰ ਆਪਾਂ। ਹੁਣ ਜੀ ਸਾਡੀ ਸੰਗਤ ਨੂੰ ਅਸੀਂ ਲੈ ਕੇ ਆਏ ਹਾਂ ਬਿਲਕੁਲ ਉੱਪਰਲੇ ਪਾਸੇ, ਤੇ ਜਿੱਥੋਂ ਨਗਰ ਕੀਰਤਨ ਦਾ ਜਿਹੜਾ ਵਿਊ ਆ ਪੂਰਾ ਵਧੀਆ ਦਿਖੂਗਾ।
ਉੱਥੇ ਬੈਠਾਂਗੇ, ਨਗਰ ਕੀਰਤਨ ਆਊਗਾ, ਉੱਥੇ ਮੂਹਰੇ ਖੜ ਜਾਓ।
ਤੇ ਨਗਰ ਕੀਰਤਨ ਦੀ ਹੁਣ ਤਿਆਰੀ ਹੈ ਜੀ। ਇਹੋ ਜਿਹੇ ਗੁਪਤ ਟਿਕਾਣਿਆਂ ਦਾ ਪਤਾ ਉਹਨਾਂ ਨੂੰ ਹੀ ਹੁੰਦਾ ਜਿਹੜੇ ਦੋ ਦੋ ਤਿੰਨ ਤਿੰਨ ਵਾਰ ਆ ਜਾਂਦੇ ਨੇ। ਮੈਨੂੰ ਖੁਸ਼ੀ ਨੇ ਦੱਸਿਆ ਸੀ, ਹੁਣ ਮੈਂ ਐਤਕੀ ਇਹਨਾਂ ਨੂੰ ਸਾਰਿਆਂ ਨੂੰ ਇੱਥੇ ਇਹ ਜਗ੍ਹਾ ਤੇ ਲੈ ਕੇ ਆਏ ਆ। ਇੱਥੋਂ ਜੀ ਨਨਕਾਣਾ ਸਾਹਿਬ ਦਾ ਵੀ ਵਿਊ ਦਿਖਦਾ ਪੂਰਾ। ਉਹ ਦੇਖੋ ਸਾਹਮਣੇ ਪਿੰਡ ਆ, ਉਹ ਨਨਕਾਣਾ ਸਾਹਿਬ ਸ਼ਹਿਰ ਆ, ਮਤਲਬ ਸਾਰਾ ਨਨਕਾਣਾ ਸਾਹਿਬ ਹੈਗਾ ਜਿੰਨਾ ਦੂਰ ਤੱਕ ਦਿਖਦਾ ਹੈਗਾ। ਧੁੰਦ ਕਰਕੇ ਥੋੜੀ ਵਿਜ਼ੀਬਿਲਟੀ ਘੱਟ ਹੈ। ਤੇ ਨਗਰ ਕੀਰਤਨ ਦੀ ਪੂਰੀ ਤਿਆਰੀ ਹੈ ਜੀ।
ਪਿਛਲੀ ਵਾਰੀ ਕਿੰਨਾ ਕਲੀਅਰ ਸੀ ਨਾ।
ਹਾਂਜੀ, ਪੂਰੀ ਤਿਆਰੀ ਹੈ ਨਗਰ ਕੀਰਤਨ ਦੀ, ਤੇ ਪਾਲਕੀ ਸਾਹਿਬ ਆਉਣ ਵਾਲੀ ਹੈ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਗ ਚਾਨਣ ਹੋਆ, ਮਿੱਟੀ ਧੁੰਦ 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 ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ। ਵਾਹਿਗੁਰੂ ਜੀ, ਸਤਿਨਾਮ ਸਤਿਨਾਮ ਜੀ, ਵਾਹਿਗੁਰੂ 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 ਜੀ। ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੇਖੋ ਜੀ, ਸੰਗਤਾਂ ਦਾ ਇਕੱਠ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀ ਯਾਦ ਦੇ ਵਿੱਚ ਨਗਰ ਕੀਰਤਨ ਨਿਕਲ ਰਿਹਾ। ਹੁਣ ਪਾਲਕੀ ਸਾਹਿਬ ਬਿਲਕੁਲ ਤਿਆਰ ਹੈ ਤੇ ਸਾਰੀਆਂ ਸੰਗਤਾਂ ਦਾ ਦੇਖੋ ਨਨਕਾਣਾ ਸਾਹਿਬ ਇਕੱਠ। ਸਤਿ ਸ੍ਰੀ ਅਕਾਲ।
ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋਆ, ਮਿੱਟੀ ਧੁੰਦ ਜਗ ਚਾਨਣ ਹੋਵਾ, ਮਿੱਟੀ ਧੁੰਦ ਜਗ ਚਾਨਣ ਹੋਵਾ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ, ਮਿੱਟੀ ਧੁੰਦ ਜਗ ਚਾਨਣ ਹੋਵਾ, ਮਿੱਟੀ ਧੁੰਦ ਜਗ ਚਾਨਣ ਹੋਵਾ।
ਲਓ ਜੀ, ਨਨਕਾਣਾ ਸਾਹਿਬ ਰੁਸ਼ਨਾ ਰਿਹਾ ਦੇਖੋ ਰਾਤ ਨੂੰ, ਆਤਿਸ਼ਬਾਜ਼ੀ ਹੋ ਰਹੀ ਹੈ ਪ੍ਰਕਾਸ਼ ਪੁਰਬ ਨੂੰ ਸਮਰਪਿਤ। ਵਾਹ।